ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅਸੀਂ ਜਿਹੜਾ ਹੈਗਾ ਜਗਸੇਵਕ ਦੀ ਪੂਰੀ ਟੀਮ ਵੱਲੋਂ ਸ਼ਹੀਦੀ ਦਿਹਾੜਾ ਚੱਲ ਰਿਹਾ, ਉਹਨਾਂ ਸਮੂਹ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਤੇ ਨਾਲ ਦੀ ਨਾਲ ਅਪੀਲ ਕਰਦੇ ਹਾਂ ਵੀ ਜਿੰਨੇ ਵੀ ਯਾਤਰੀ ਸਰਹੰਦ ਜਾ ਰਹੇ ਆ ਸ਼ਹਾਦਤ ਦੇ ਦਿਹਾੜੇ ਤੇ ਪ੍ਰਣਾਮ ਸ਼ਹੀਦਾਂ ਨੂੰ ਕਰਨ ਵਾਸਤੇ, ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਜਿਹੜੇ ਵੀ ਟਰੈਕਟਰ ਟਰਾਲੀਆਂ ਤੇ ਸ਼ਰਧਾਲੂ ਜਾ ਰਹੇ ਆ, ਉਹ ਕੋਈ ਵੀ ਜਿਹੜੀਆਂ ਅਣਸੁਖਾਵੀਆਂ ਘਟਨਾਵਾਂ ਤੋਂ ਬਚਣ ਦੇ ਲਈ ਬਹੁਤ ਮੁਸਤੈਦੀ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਜਾਇਆ ਜਾਵੇ, ਤਾਂ ਕਿ ਕਿਸੇ ਕਿਸਮ ਦੀ ਜਿਹੜੀ ਹੈਗੀ ਆ ਕੋਈ ਘਟਨਾ ਜਾਂ ਕਿਸੇ ਕਿਸਮ ਦਾ ਕੋਈ ਜਿਹੜਾ ਹੈਗਾ ਕਿਸੇ ਮਾਪਿਆਂ ਨੂੰ ਲਾਂਭਾ ਨਾ ਆਵੇ, ਕਿਉਂਕਿ ਨੌਜਵਾਨ ਹਮੇਸ਼ਾ ਸੇਵਾ ਕਰਨ ਵਾਸਤੇ ਜਿਹੜਾ ਸਿਰ ਤੋੜ ਮਿਹਨਤ ਕਰਦੇ ਆ ਤੇ ਬਹੁਤ ਸਾਰੇ ਲੋਕ ਟਰੈਕਟਰ ਟਰਾਲੀਆਂ ਨੂੰ ਸਜਾ ਕੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਸਿੱਖ ਹੋਣ ਦੇ ਫਰਜ਼ ਵੀ ਨਿਭਾਉਣ ਜਾਂਦੇ ਆ। ਇਹਨਾਂ ਫਰਜ਼ਾਂ ਦੇ ਨਿਭਾਉਂਦਿਆਂ ਸਾਡੀਆਂ ਸਾਰੀਆਂ ਭਾਵਨਾਵਾਂ ਤੇ ਜਿਹੜਾ ਹੈਗਾ ਇੱਕ ਕੰਟਰੋਲ ਚਾਹੀਦਾ, ਨਾਲ ਦੀ ਨਾਲ ਸ਼ਰਧਾ ਤੇ ਮਰਿਆਦਾ ਦੀ ਵੀ ਜਿਹੜੀ ਹੈਗੀ ਆ ਧਿਆਨ ਰੱਖਣਾ ਚਾਹੀਦਾ। ਤਾਂ ਇੱਕ ਵਾਰ ਫੇਰ ਅਸੀਂ ਪ੍ਰਣਾਮ ਕਰਦੇ ਹਾਂ ਜਿਹੜੇ ਸਰਹੰਦ ਦੇ ਸਾਰੇ ਸ਼ਹੀਦਾਂ ਨੂੰ, ਕਿਉਂਕਿ ਸ਼ਹਾਦਤ ਦਾ ਜਿਹੜਾ ਦਿਹਾੜਾ ਚੱਲ ਰਿਹਾ।
ਬਿਲਕੁਲ ਕਲਿਆਣ ਸਾਹਿਬ, ਸਭ ਤੋਂ ਪਹਿਲਾਂ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸ਼ਹੀਦਾਂ ਨੂੰ ਬਹੁਤ ਬਹੁਤ ਪ੍ਰਣਾਮ, ਜਿਨ੍ਹਾਂ ਨੇ ਸਾਰਾ ਆਪਣਾ ਵਾਰ ਕੇ ਸਾਨੂੰ ਬਚਾਇਆ, ਸਾਡੀ ਸਿੱਖੀ ਨੂੰ ਬਚਾਇਆ। ਤੇ ਸਾਡੇ ਪਰ ਹੁਣ ਸਮਾਂ ਇਹੋ ਜਿਹਾ ਬਣ ਗਿਆ ਹੈਗਾ ਵੀ ਜਿਹੜੇ ਸਾਡੇ ਮਤਲਬ ਸਿੱਖੀ ਦੇ ਆਗੂ ਬਣੇ ਹੁੰਦੇ ਆ ਨਾ, ਉਹਨਾਂ ਨੂੰ ਲੈ ਕੇ ਲਗਾਤਾਰ ਜਿਹੜੀਆਂ ਪੰਜਾਬ ਦੇ ਵਿੱਚ ਜਾਂ ਸਾਡੇ ਸਿੱਖ ਧਰਮ ਦੇ ਆਗੂਆਂ ਨੂੰ ਲੈ ਕੇ ਜਿਹੜੇ ਲਗਾਤਾਰ ਚੱਲ ਰਿਹਾ, ਸਮਝ ਤੋਂ ਬਾਹਰ ਹੋਇਆ ਪਿਆ। ਬੜੀ ਮਹਿਸੂਸ ਹੁੰਦੀਆਂ ਚੀਜ਼ਾਂ ਜਦੋਂ ਖਬਰਾਂ ਨਵੀਆਂ ਨਵੀਆਂ ਨਿਕਲ ਕੇ ਆਉਂਦੀਆਂ ਤੇ ਐਂ ਜੇ ਮਹਿਸੂਸ ਹੁੰਦਾ ਵੀ ਹੁਣ ਕੌਣ ਰਾਖਾ ਸਾਡਾ।
ਬਿਲਕੁਲ।
ਕਿਉਂਕਿ ਜਿਹੜੀ ਸਾਡੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੁਪਰੀਮ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਹੈ ਸਾਡੀ ਜਿਹੜੀ, ਤੇ ਉੱਥੇ ਜਾ ਕੇ ਅਸੀਂ ਸਿਰ ਝੁਕਾਉਂਦੇ ਜਾ ਕੇ, ਤੇ ਉੱਥੋਂ ਦੇ ਜਿਹੜੇ ਸਾਡੇ ਆਗੂ ਬਣਾਏ ਹੁੰਦੇ ਆ, ਜਥੇਦਾਰ ਸਾਹਿਬ ਹੁੰਦੇ ਆ ਜਿਹੜੇ, ਉਹਨਾਂ ਨੂੰ ਲੈ ਕੇ ਵੀ ਲਗਾਤਾਰ ਜਿਹੜੀਆਂ ਪੰਜਾਬ ਵਿੱਚ ਟਿੱਪਣੀਆਂ ਆਉਂਦੀਆਂ ਤੇ ਲੋਕ ਬੜੇ ਪਰੇਸ਼ਾਨ ਹੈਗੇ ਆ।
ਬਿਲਕੁਲ।
ਉਹ ਕਹਿੰਦੇ ਵੀ ਸਾਡੇ ਜਿਹੜੇ ਧਰਮ ਦੇ ਆਗੂ ਆ ਕਿੱਧਰ ਨੂੰ ਜਾ ਰਹੇ ਹੈਗੇ ਆ ਤੇ ਅਸੀਂ ਲਗਾਤਾਰ ਨੁਕਸਾਨ ਜਿਹੜਾ
ਹੁੰਦਾ ਜਾ ਰਿਹਾ ਹੁੰਦਾ। ਜਿਵੇਂ ਦਰਸ਼ਕੋ ਤੁਸੀਂ ਜਿਹੜਾ ਸਿਰਲੇਖ ਦਿੱਤਾ ਗਿਆ ਹੈ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦੁੱਧ ਧੋਤਾ ਤੇ ਜਥੇਦਾਰ ਦੋਸ਼ੀ ਕਿਉਂ, ਇਹ ਤੋਂ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ ਕਿ ਜਿਹੜਾ ਵਿਵਾਦ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਹੋਰਾਂ ਦਾ ਜਿਹੜਾ ਹੈ ਹੁਣ ਸੁਰਖੀਆਂ ਦੇ ਵਿੱਚ ਆ, ਇਹਦੇ ਤੇ ਚਰਚਾ ਕਰਨ ਲੱਗੇ ਆ। ਸਾਡੇ ਨਾਲ ਜਿਹੜੇ ਹੈਗੇ ਆ ਜਗਤ ਸੇਵਕ ਦੇ ਸੰਪਾਦਕ ਤਰਲੋਚਨ ਸਿੰਘ ਬਰਾੜ ਜੀ ਨੇ। ਇਹ ਮਾਹਰ ਨੇ ਜਿਹੜੇ ਹੈਗੇ ਬਹੁਤ ਸਾਰੀਆਂ ਟਿੱਪਣੀਆਂ, ਇਹ ਵੀ ਮੰਨ ਕੇ ਚੱਲਦੇ ਆ ਵੀ ਇਸ ਸਾਰੇ ਮੁੱਦੇ ਨੂੰ ਇਹਨਾਂ ਨੇ ਬੜੀ ਜਿਹੜੀ ਗੰਭੀਰਤਾ ਦੇ ਨਾਲ ਵਾਚਿਆ ਤੇ ਚਰਚਾ ਕਰਨੀ ਬਣਦੀ ਹੈ, ਕਿਉਂਕਿ ਇਹ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਧਾਰਮਿਕ ਜਿਹੜੀ ਇੱਕ ਸੰਸਥਾ, ਨਾਲ ਦੀ ਨਾਲ ਸਿਆਸੀ ਸੰਸਥਾ ਦੇ ਜਿਹਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਧਾਰਮਿਕ ਸੰਸਥਾ ਦੇ ਨਾਲ ਵੀ ਉਹ ਸੰਬੰਧਿਤ ਆ, ਨਾਲ ਦੀ ਨਾਲ ਸਿਆਸੀ ਖਿੱਤੇ ਦੇ ਵੀ ਉਹ ਜਿਹੜੇ ਹੈਗੇ ਆ ਮੁਖੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਆ ਉਹਦੇ ਵੀ ਪ੍ਰਧਾਨ ਨੇ ਤੇ ਉਹ ਡਿਪਟੀ ਮੁੱਖ ਮੰਤਰੀ ਵੀ ਰਹੇ ਆ ਪੰਜਾਬ ਦੇ। ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਿਆ ਜਾਂਦਾ? ਅੱਜ ਜਿਹੜਾ ਹੈਗਾ ਸਿਆਸੀਕਰਨ ਕਿਸ ਲੈਵਲ ਤੇ ਹੋ ਰਿਹਾ, ਇਹ ਕਿੰਨੀ ਗੰਭੀਰ ਚਰਚਾ ਦਾ ਵਿਸ਼ਾ। ਅੱਜ ਇਹ ਮਾਹਰ ਨੇ ਇਸ ਮਸਲੇ ਦੇ ਤੇ ਆਪਾਂ ਗੱਲ ਕਰਦੇ ਹਾਂ।
ਦੇਖੋ ਜੀ, ਗੱਲ ਕਲਿਆਣ ਸਾਹਿਬ, ਗੱਲ ਆ ਵੀ ਤੁਸੀਂ ਮੈਨੂੰ ਜ਼ਿਆਦਾ ਹੀ ਕਹਿੰਦੇ ਨਾ ਸਿੰਗ ਲਾਤੇ ਕਲਿਆਣ ਸਾਹਿਬ ਨੇ, ਕਿਉਂਕਿ ਮੈਂ ਇੰਨਾ ਬਾਹਰ ਵੀ ਹੈ ਨਹੀਂਗਾ, ਪਰ ਆਪਾਂ ਸਿਰਫ ਤੇ ਸਿਰਫ ਇੱਕ ਆਮ ਚਰਚਾ ਕਰਦੇ ਪਏ ਆ। ਅਸੀਂ ਫਿਕਰਮੰਦ ਆ ਵੀ ਜਿਹੜੀ ਸਾਡੀ ਇੱਕੋ ਇੱਕ ਖੇਤਰੀ ਪਾਰਟੀ ਆ, ਇੱਕ ਸਿੱਖਾਂ ਦੀ ਪਾਰਟੀ ਕਹਿ ਸਕਦੇ ਹੈਗੇ ਆ, ਤੇ ਜਿਹੜੀ ਹਮੇਸ਼ਾ ਪੰਥਕ ਨੁਮਾਇੰਦਗੀ ਕਰਦੀ ਹੈਗੀ ਹੈ। ਕਹਿੰਦੇ ਪੰਥ ਦੇ ਲੋਕ ਹਮੇਸ਼ਾ ਕਹਿੰਦੇ ਆਪਾਂ ਆਮ ਪਹਿਲਾਂ ਪੁਰਾਣੇ ਲੋਕ ਕਹਿੰਦੇ ਹੁੰਦੇ ਸੀ ਪੰਥ ਨੂੰ ਵੋਟਾਂ ਪਾਉਣੀਆਂ ਸੀ, ਪਰ ਉਹ ਕਿਹੜੇ ਪਾਸੇ ਜਾ ਰਹੇ, ਗੰਭੀਰਤਾ ਨਾਲ ਸੋਚਣ ਦੀ ਜ਼ਰੂਰਤ ਹੈ।
ਬਿਲਕੁਲ।
ਤੇ ਜੇ ਅਗਰ ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਦਾ ਜਿਹੜਾ ਖਤਮ ਹੋ ਜਾਣਾ ਜਾਂ ਉਹ ਨਿਘਾਰ ਵਾਲੇ ਪਾਸੇ ਚਲੇ ਜਾਣਾ, ਇਹ ਫਿਕਰਮੰਦ ਵਾਲੀਆਂ ਗੱਲਾਂ ਹੈਗੀਆਂ। ਤੇ ਪੰਜਾਬ ਦੇ ਵਿੱਚ ਇਸ ਟਾਈਮ ਨੈਸ਼ਨਲ ਤਿੰਨ ਪਾਰਟੀਆਂ ਦਾ ਅੱਗੇ ਪਹਿਲਾਂ ਹੀ ਹਾਵੀ ਹੈ, ਕਾਂਗਰਸ ਹੋਵੇ ਜਾਂ ਆਮ ਆਦਮੀ ਪਾਰਟੀ ਹੋਵੇ ਜਾਂ ਬੀਜੇਪੀ ਹੋਵੇ, ਨੈਸ਼ਨਲ ਪਾਰਟੀਆਂ। ਇੱਕੋ ਇੱਕ ਖੇਤਰੀ ਪਾਰਟੀ ਸੀਗੀ ਜਿਹੜੀ ਸ਼੍ਰੋਮਣੀ ਅਕਾਲੀ ਦਲ 1920 ਸੀ, 1920 ਦੇ ਵਿੱਚ ਇਹ ਪਾਰਟੀ ਆਈ ਸੀ। ਉਦੋਂ ਬਾਅਦ ਚਲੋ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਆ ਗਿਆ ਅੱਗੇ ਤੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਕਹਿਣ ਲੱਗ ਪਏ।
ਜੀ ਜੀ।
ਤੇ ਪਰ ਗੱਲ ਵਿੱਚੋਂ ਇਹ ਹੈ, ਜਿਹੜਾ ਵਿਵਾਦ ਖੜਾ ਹੋਇਆ, ਇਹ ਵਿਵਾਦ ਹੋਇਆ ਤਾਂ ਬਹੁਤ ਪੁਰਾਣਾ, ਪਰ ਜਿੱਥੇ ਜਦੋਂ ਲੋਕਾਂ ਨੂੰ ਆਸ ਸੀਗੀ ਵੀ ਜਿਹੜੇ ਸਾਡੇ ਧਾਰਮਿਕ ਸਥਾਨਾਂ ਦੇ ਜਿਹੜੇ ਸਾਡੇ ਮੁੱਖ ਜਥੇਦਾਰ ਸਾਹਿਬਾਨ ਆ, ਉਹ ਇਹਨਾਂ ਨੂੰ ਤਲਬ ਕਰਨ ਵੀ ਜੋ ਇਹਨਾਂ ਨੇ ਗਲਤੀਆਂ ਕੀਤੀਆਂ ਇਹਨਾਂ ਤੇ ਕਾਰਵਾਈ ਕਰਨ। ਤੇ ਚਲੋ ਵਧੀਆ ਗੱਲ ਰਹੀ ਜਿੱਥੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਪੇਸ਼ ਹੋ ਕੇ ਤੇ ਆਪਣੇ ਆਪ ਨੂੰ ਉਹਨਾਂ ਨੇ ਮੰਨਿਆ ਵੀ ਸਾਡੀ ਸਰਕਾਰ ਦੇ ਵਿੱਚ ਸਾਡੇ ਕੋਲੋਂ ਗਲਤੀ ਹੋਈ, ਸਾਰੇ ਜ਼ਿੰਮੇਵਾਰ ਹੈ। ਜਦੋਂ ਇਹ ਗੱਲ ਮੰਨ ਹੀ ਲਈ ਸੀ।
ਬਰਾੜ ਸਾਹਿਬ, ਮੈਂ ਇੱਥੇ ਤੁਹਾਨੂੰ ਰੋਕਦਾ ਪਹਿਲਾਂ। ਗੱਲ ਤਾਂ ਇਹ ਪਿਛਲੇ ਦਿਨਾਂ 'ਚ ਚਰਚਾ 'ਚ ਇੱਕ ਜਿਹੜੇ ਮੀਮ ਬਣ ਕੇ ਆ ਰਹੇ ਆ ਵੀ ਜਿਹੜੀ ਹੈਗੀ ਆ ਜਥੇਦਾਰਾਂ ਨੇ ਜਿਹੜਾ ਹੈਗਾ ਪ੍ਰਧਾਨ ਨੂੰ ਤਲਬ ਕਰ ਲਿਆ ਤੇ ਪ੍ਰਧਾਨ ਨੇ ਜਿਹੜਾ ਹੈਗਾ ਜਥੇਦਾਰ ਤਲਬ ਕਰ ਲਏ। ਮਸਲਾ ਤਾਂ ਇਹ ਜਿਹੜੀ ਹੈਗੀ ਜਿਵੇਂ ਤੁਸੀਂ ਚਿੰਤਾ ਕਰ ਰਹੇ ਆ ਵੀ ਜਿਹੜੀ ਖੇਤਰੀ ਪਾਰਟੀ ਦੇ ਡੁੱਬਣ ਦੀ, ਉਹਦੇ ਨਾਲ ਨਾਲ ਸਿਆਸੀ ਖਿੱਤੇ ਤੇ ਵੀ ਜਿਹੜੇ ਸਵਾਲ ਉੱਠ ਰਹੇ ਆ ਵੀ ਜਿਹੜੀ ਸ਼ਹਾਦਤ ਦੇ ਦਿਹਾੜੇ ਚੱਲ ਰਹੇ ਆ ਤੇ ਇੱਥੇ ਹੁਣ ਜਿਹੜਾ ਹੈਗਾ ਕੀ ਹੋ ਰਿਹਾ, ਇਹ ਵੀ ਤਾਂ ਵੱਡਾ ਸਵਾਲ ਆ।
ਹੋ ਕੀ ਰਿਹਾ, ਮੈਂ ਉਹੀ ਗੱਲ ਕਰਦਾ ਨਾ, ਮੈਂ ਗੱਲ ਉਸ ਪਾਸੇ ਲਿਆਉਣ ਲੱਗਾ ਸੀਗਾ। ਚਲੋ ਜੇ ਅਗਰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਤਿਕਾਰ ਕਰਦੇ ਆਂ ਵੀ ਸਾਡੀ ਸੁਪਰੀਮ ਆ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਆ, ਫਿਰ ਅਸੀਂ ਉਹਨਾਂ ਦੇ ਜਿਹੜੇ ਜਥੇਦਾਰ ਆ ਉਹਨਾਂ ਵੱਲੋਂ ਹੁਕਮ ਕੀਤੇ ਗਏ ਆ, ਅਸੀਂ ਉਹਨਾਂ ਨੂੰ ਮੰਨੀਏ। ਮੰਨ ਕੇ ਪਿਛਲੇ ਦਿਨਾਂ ਵਿੱਚ ਜੋ ਘਟਨਾਕ੍ਰਮ ਹੋਏ ਜਾਂ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲਣਾ ਜਾਂ ਦੂਜਾ ਤੀਜਾ ਜੋ ਵੀ ਹੋਣਾ, ਠੀਕ ਹੈ, ਉੱਥੇ ਉਹ ਜਿਹੜਾ ਨਰਾਇਣ ਸਿੰਘ ਚੌੜਾ ਵੱਲੋਂ ਗੋਲੀ ਚਲਾਈ ਗਈ, ਉਦੋਂ ਬਾਅਦ ਵਿੱਚ ਕਿਸੇ ਬੰਦੇ ਜਿਹੜੇ ਆਪਾਂ ਹਮੇਸ਼ਾ ਪੱਗ ਦੀ ਖਾਤਰ ਜਿਹੜੀ ਲੜਾਈ ਆ, ਪਤਾ ਨਹੀਂ ਵਰਲਡ ਪੱਧਰ ਤੇ ਕੋਈ ਲੜੀ ਵੀ ਉਹ ਆਇਆ ਕੋਈ ਉੱਥੇ ਤੇ ਉਹਨੇ ਆ ਕੇ ਪੱਗ ਲਾਹਤੀ ਉਹਦੀ, ਤੇ ਚਲੋ ਪੁਲਿਸ ਨੇ ਫੜ ਲਿਆ ਸੀ, ਉਹ ਸਜ਼ਾ ਦੇਣੀ ਪੁਲਿਸ ਨੇ ਦੇਣੀ ਹੈਗੀ ਆ, ਉਸ ਪ੍ਰਸ਼ਾਸਨ ਨੇ ਦੇ ਦੇਣੀ, ਕੋਈ ਏਡੀ ਗੱਲ ਨਹੀਂ। ਚਲੋ ਬਚੇ, ਵਾਲ ਵਾਲ ਬਚ ਗਏ, ਗੁਰੂ ਮਹਾਰਾਜ ਦੀ ਕਿਰਪਾ ਰਹੀ, ਕੋਈ ਨੁਕਸਾਨ ਉੱਥੇ ਨਹੀਂ ਹੋਇਆ। ਪਰ ਉਹਦੇ ਬਾਵਜੂਦ ਵੀ ਜਿਹੜੀਆਂ ਇਹ ਚੀਜ਼ਾਂ ਹੁਣ ਪਾਰਟੀ ਦੇ ਜਿਹੜੇ ਲੋਕ ਹੈ ਜਾਂ ਉਹਨਾਂ ਦੇ ਜਿਹੜੇ IT wing ਹੈ ਜਾਂ ਉਹਨਾਂ ਦੇ ਜਿਹੜੇ ਬਹੁਤ ਜ਼ਿਆਦਾ ਹੋਛੇ ਲੋਕ ਕਹਿ ਸਕਦੇ ਆ, ਉਹ ਲਗਾਤਾਰ ਉਹ ਤੋਂ ਬਾਅਦ ਇਹ ਲੱਗਦਾ ਪਿਆ ਸੀ ਵੀ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਮਤਲਬ ਮੰਨ ਲਿਆ ਤੇ ਲੋਕਾਂ ਦੇ ਮਨਾਂ ਦੇ ਵਿੱਚ ਆਊ ਵੀ ਠੀਕ ਆ, ਬੰਦਿਆਂ ਨੇ ਗਲਤੀ ਮੰਨੀ ਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਮਤਲਬ ਸੇਵਾ ਲੱਗੀ ਆ ਵੀ ਤੁਸੀਂ ਆਹ ਸੇਵਾ ਕਰੋ ਤੇ ਤੁਸੀਂ ਆਪਣੀਆਂ ਗਲਤੀਆਂ ਨੂੰ ਸੁਧਾਰੋ। ਪਰ ਉਹ ਗਲਤੀਆਂ ਚਲੋ ਲਗਾਤਾਰ 10 ਦਿਨ ਲੱਗੇ ਰਹੇ, ਉਹ ਬੜਾ ਮੀਡੀਆ 'ਚ ਆਇਆ, ਉਹਦੇ ਵਿੱਚ ਵਿੱਚ ਬੜੀਆਂ ਪ੍ਰੈਸ ਮੀਟਿੰਗਾਂ ਵੀ ਹੋਈਆਂ, ਉਹ ਨਰੈਣ ਸਿੰਘ ਚੌੜਾ ਵਿੱਚ ਆ ਗਿਆ, ਉਹ ਆਪਣੇ ਪਤਾ ਨਹੀਂ ਕਿਹਦੀਆਂ ਕਿਹਦੀਆਂ ਫੋਟੋ ਜੀਆਂ ਵੀਡੀਓ ਜੀਆਂ ਵਿਖਾਉਂਦੇ ਵਖਾਉਂਦੇ ਰਹੇ ਵੀ ਆਹ ਹੋ ਗਿਆ, ਤੇ ਉਹਨਾਂ ਨੂੰ ਪ੍ਰੈਸ ਮੀਟਿੰਗਾਂ ਕਰਨ ਦਾ ਵੀ ਸਮਾਂ ਜਿਹੜਾ ਮਿਲਦਾ ਰਿਹਾ ਤੇ ਲਗਾਤਾਰ ਉਹਨਾਂ ਨੇ ਉਹ ਬੜਾ ਸਿਸਟਮ ਜਿਹਾ ਚਲਾਇਆ, 10 ਦਿਨ ਮਸਾਂ ਚਲੋ ਉਹਨਾਂ ਨੇ ਕੱਢੇ।
ਜੀ।
ਤੇ ਪਰ ਉਹਦੇ ਵਿੱਚ ਵਿੱਚ ਜਿਵੇਂ ਤੁਸੀਂ ਗੱਲ ਕਰਦੇ ਆ ਵੀ ਪਹਿਲਾਂ ਜਥੇਦਾਰ ਸਾਹਿਬਾਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਕਿਹਾ, ਸ਼੍ਰੋਮਣੀ ਕਮੇਟੀ ਨੇ ਜਥੇਦਾਰਾਂ ਨੂੰ ਕਹਿ ਲਿਆ ਹਨਾ, ਪਤਾ ਨਹੀਂ ਕੀ ਕੀ, ਹੁਣ ਲੋਕ ਤਾਂ ਬੜੇ ਮਤਲਬ ਇਸ ਨੂੰ ਲੈ ਕੇ ਪੋਸਟਾਂ ਵੀ ਪਾ ਰਹੇ ਆ। ਪਰ ਗੱਲ ਵਿੱਚ ਇਹਨਾਂ ਨੇ ਪਤਾ ਨਹੀਂ ਕਿਉਂ ਮਤਲਬ ਵੀ ਇੰਨੇ ਹਾਈਪਰ ਹੋ ਗਏ, ਹੱਥਾਂ ਪੈਰਾਂ 'ਚ ਆ ਗਏ ਉਹਨਾਂ ਦੇ ਜਿਹੜੇ ਪਿੱਛੇ ਬੈਠੇ ਹੁੰਦੇ ਆ ਜਿਹੜੇ, ਜਿਨ੍ਹਾਂ ਵੱਲੋਂ ਹੁਣ ਤੱਕ ਪਾਰਟੀ ਦਾ ਨੁਕਸਾਨ ਹੀ ਕੀਤਾ, ਉਹਨਾਂ ਬੰਦਿਆਂ ਨੇ ਕੋਈ ਫਾਇਦਾ ਨਹੀਂ ਕੀਤਾ ਗਾ। ਤੇ ਲੋਕਾਂ ਦੇ ਮਨਾਂ 'ਚ ਇਹ ਸ਼ੁਰੂ ਹੋ ਗਈ ਸੀ ਗੱਲ ਵੀ ਚਲੋ ਵੀ ਦੁਬਾਰਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਜੋ ਗਲਤੀਆਂ ਕੀਤੀਆਂ ਸੀ ਉਹਨਾਂ ਦੀਆਂ ਗਲਤੀਆਂ ਮੰਨ ਲਈਆਂ ਉਹਨਾਂ ਨੇ, ਹੁਣ ਇਹ ਸੁਧਾਰ ਕਰਨਗੇ ਆਪਣੇ ਆਪ ਦੇ ਵਿੱਚ ਤੇ ਪਾਰਟੀ ਦਾ ਪ੍ਰਧਾਨ ਲੈ ਕੇ ਆਉਣਗੇ, ਨਵਾਂ ਪ੍ਰਧਾਨ ਬਣਾਉਣਗੇ ਤੇ ਜਿੰਨੇ ਦਲ ਹੈਗੇ ਉਹ ਹੋ ਸਕਦਾ ਵੀ ਉਹ ਧੀਰੇ ਧੀਰੇ ਹੌਲੀ ਹੌਲੀ ਇਕੱਠੇ ਹੋ ਜਾਣ ਤੇ ਵੀ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਪਾਰਟੀ ਦੁਬਾਰਾ ਫੇਰ ਗ੍ਰਾਫ ਇਹਦਾ ਵਧਣਾ ਸ਼ੁਰੂ ਹੋਊਗਾ।
ਜੀ।
ਭਾਵੇਂ ਚਲੋ 2027 ਜੋ ਮਰਜ਼ੀ ਹੋਵੇ, ਵੱਖਰੀਆਂ ਗੱਲਾਂ, ਪਰ ਲੋਕ ਤਾਂ ਇਹੋ ਜਿਹੀ ਚੀਜ਼ ਹੈ ਜੇ ਜਿਹੜੇ ਪਾਸੇ ਪਲਟ ਜਾਂਦੇ ਆ ਉਹ ਤਾਂ 15 ਦਿਨਾਂ 'ਚ ਵੀ ਗੇਮ ਬਦਲ ਦਿੰਦੇ ਆ। ਜੇ ਅਗਰ ਆਪਾਂ ਗੱਲ ਕਰੀਏ ਲੋਕ ਸਭਾ ਦੀ, ਲੋਕ ਸਭਾ ਦੇ ਵਿੱਚ ਕੀ ਕੀ ਸੀਗਾ, ਫਰੀਦਕੋਟ ਵਿੱਚ ਕੌਣ ਕਿਸੇ ਨੂੰ ਆਪਣੇ ਜਿਹੜੇ ਐਮਪੀ ਸਾਹਿਬ ਆਏ ਹੈਗੇ ਆ, ਇਹਨਾਂ ਨੂੰ ਕੌਣ ਜਾਣਦਾ ਸੀ? ਕੋਈ ਨਹੀਂ ਜਾਣਦਾ ਸੀ। 15 ਦਿਨਾਂ 'ਚ ਲੋਕਾਂ ਨੇ ਗੇਮ ਚੇਂਜ ਕਰਤੀ। ਪਰ ਲੋਕ ਬਹੁਤ ਕੁਝ ਕਰ ਸਕਦੇ ਆ, ਪਰ ਜੇ ਲੀਡਰ ਚੰਗੇ ਹੋਣ ਤਾਂ। ਹੁਣ ਪਾਰਟੀ ਹੁਣ ਬਾਦਲ ਨਾਲੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਕੱਲਾ, ਮਤਲਬ ਗੱਲ ਆ ਗਈ ਸੀ ਵੀ ਸ਼੍ਰੋਮਣੀ ਅਕਾਲੀ ਦਲ ਮਰ ਜੂਗਾ ਤੇ ਉਹਦਾ ਜਿਹੜਾ ਕੋਈ ਪ੍ਰਧਾਨ ਕੋਈ ਵੀ ਜਿਹੜਾ ਵੀ ਉਹਨਾਂ ਦੀ ਜਿਹੜੀ ਕੋਰ ਕਮੇਟੀ ਜਾਂ ਉਹਨਾਂ ਦੇ ਡੈਲੀਗੇਟ ਆ ਚੁਣਨਗੇ। ਜਥੇਦਾਰ ਸਾਹਿਬ ਵੱਲੋਂ ਵੀ ਇਹੀ ਤਾਂ ਹੁਕਮ ਕੀਤੇ ਗਏ ਸੀ ਨਾ, ਉਹਨਾਂ ਨੂੰ ਇਹ ਵੀ ਕਿਹਾ ਗਿਆ ਸੀਗਾ ਵੀ ਤੁਸੀਂ ਜਿਹੜੇ ਇਹਨਾਂ ਵੱਲੋਂ ਅਸਤੀਫੇ ਆਏ ਆ ਉਹਨਾਂ ਨੂੰ ਪ੍ਰਵਾਨ ਕਰੋ।
ਬਿਲਕੁਲ।
ਉਹ ਨਾ ਤਾਂ ਕਿਸੇ ਨੇ ਪ੍ਰਵਾਨ ਕੀਤੇ, ਜਿਹੜੇ ਉਹ ਅੜੀ ਦੇ ਵਿੱਚ ਹੀ ਬੈਠੇ ਨਾ, ਨਾ ਜੀ ਅਸੀਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਹੀ ਰੱਖਾਂਗੇ।
ਬਿਲਕੁਲ।
ਲੋਕ ਕਹਿੰਦੇ ਵੀ ਤੁਸੀਂ ਥੜੇ ਨਾ ਚੜੋ, ਕਹਿੰਦੇ ਪੂਰਾ ਤੋਲੋ। ਹੁਣ ਤਾਂ ਉਹ ਗੱਲ ਬਣੀ ਵੀ ਹੈ ਨਾ, ਲੋਕ ਹਜੇ ਬਾਦਲ ਪਰਿਵਾਰ ਨੂੰ ਐਕਸੈਪਟ ਨਹੀਂ ਕਰਦੇ ਪਏਗੇ।
ਹੋਈ ਹੋਈ।
ਵੀ ਲੋਕ ਕਹਿੰਦੇ ਯਾਰ ਕੋਈ ਬੰਦਾ ਨਵਾਂ ਪ੍ਰਧਾਨ ਲਿਆਓ, ਸ਼੍ਰੋਮਣੀ ਅਕਾਲੀ ਦਲ ਦੁਬਾਰਾ ਜਿੰਦਾ ਹੋ ਜਾਊ, ਬਾਅਦ ਚ ਭਾਵੇਂ ਫਿਰ ਪ੍ਰਧਾਨ ਬਣ ਜਾਣ, ਕੋਈ ਚੱਕਰ ਹੀ ਨਹੀਂ। ਜਦੋਂ ਗੱਲ ਬਣ ਜਾਂਦੀ ਹੈ, ਜੇ ਅਗਰ ਕਈ ਲੋਕ ਐਵੇਂ ਹੀ ਉਹ ਪਤਾ ਨਹੀਂ ਕਿਹੜੇ ਕਿਹੜੇ ਤਰਕ ਦਿੰਦੇ ਨਾ ਜੀ, ਕਹਿੰਦੇ ਵੀ ਇਸ ਪਰਿਵਾਰ ਤੋਂ ਇਲਾਵਾ ਤਾਂ ਪਾਰਟੀ ਨੂੰ ਕੋਈ ਚਲਾ ਹੀ ਨਹੀਂ ਸਕਦਾ ਗਾ। ਇਹ ਕੀ ਗੱਲ ਬਣੀ ਬਈ? 1920 ਦੇ ਵਿੱਚ ਪਾਰਟੀ ਬਣੀ ਸੀਗੀ, ਉਦੋਂ ਕਿਹੜਾ ਇਹ ਸੀਗੇ? ਉਦੋਂ ਵੀ ਤਾਂ ਬੰਦੇ ਹੀ ਸੀਗੇ ਉਹ ਵੀ, ਕਿੰਨੇ ਵਧੀਆ ਲੀਡਰ ਸੀਗੇ, ਹੁਣ ਵੀ ਹੈਗੇ ਆ ਪਾਰਟੀ ਦੇ ਵਿੱਚ ਬਹੁਤ ਚੰਗੇ ਬੰਦੇ ਹੈਗੇ ਆ। ਪਰ ਚਾਪਲੂਸੀ ਇੰਨੀ ਜ਼ਿਆਦਾ ਵਧੀ ਹੋਈ ਆ ਜਿਹੜੀ ਲਗਾਤਾਰ ਪਾਰਟੀ ਦਾ ਨੁਕਸਾਨ ਕਰ ਰਹੀ ਹੈ। ਤੇ ਉਸ ਨੂੰ ਉਹਨਾਂ ਦਿਨਾਂ ਤੋਂ ਲੈ ਕੇ ਜਿਹੜਾ ਕੁਝ ਹੁਣ ਚੱਲ ਰਿਹਾ, ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹੇ ਦਾ ਜਿਹੜੀ ਬੋਲ ਪਾਣੀ ਹੈ, ਜੋ ਬੋਲ ਚਾਲ ਹੈਗੀ ਹੈ, ਉਹ ਸਾਰੇ ਹੀ ਸੁਣਦੇ ਆ, ਸਭ ਨੂੰ ਪਤਾ ਵੀ ਉਹ ਕਿਸ ਤਰ੍ਹਾਂ ਦੀ ਬੋਲੀ ਹੈ, ਉਹਦੀ ਕਿਸ ਤਰ੍ਹਾਂ ਬੋਲਦਾ ਹੈਗਾ। ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਲਗਾਤਾਰ ਜਿਹੜਾ ਵਿਵਾਦ ਖੜਾ ਹੋ ਗਿਆ, ਠੀਕ ਹੈ, ਉਹ ਹੁਣ ਇੱਕ ਬਹੁਤ ਚਿੰਤਾ ਦਾ ਵਿਸ਼ਾ ਸਿੱਖ ਕੌਮ ਵਾਸਤੇ। ਉਹ ਸਾਡੇ ਦਮਦਮਾ ਸਾਹਿਬ ਦੇ ਤਖਤ ਸਾਹਿਬ ਦੇ ਉਹ ਜਥੇਦਾਰ ਸੀਗੇ।
ਬਿਲਕੁਲ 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 ਜਥੇਦਾਰ ਸੀ।
ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਘਟਨਾਕ੍ਰਮ ਹੋਏ, ਆਪਣੇ ਜਿਹੜੇ ਕੋਟਕਪੂਰਾ ਦੇ ਜਿਹੜੇ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ, ਉਹਨਾਂ ਵੱਲੋਂ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਫੋਨ ਲਾਇਆ ਜਾਂਦਾ।
ਹੂੰ ਹੂੰ
ਜਦੋਂ ਫੋਨ ਲਾਇਆ ਜਾਂਦਾ, ਜਦੋਂ ਉਹ ਗੱਲ ਕਰਦੇ ਕਰਦੇ ਬੀਬੀ ਦਾ ਨਾਮ ਲੈਂਦੇ ਆ, ਬੀਬੀ ਜਗੀਰ ਕੌਰ ਦਾ, ਉਦੋਂ ਕਿੰਨੇ ਹਾਈਪਰ ਹੋਏ ਨੇ। ਤੁਸੀਂ ਸੁਣੀ ਹੈ ਨਾ ਰਿਕਾਰਡਿੰਗ ਉਹ?
ਬਿਲਕੁਲ ਬਿਲਕੁਲ।
ਤਾਂ ਦੱਸੋ, ਅਸੀਂ ਆਪ ਤਾਂ ਵੈਸੇ ਨਹੀਂ ਗੱਲ ਕਰਦੇ, ਤੁਸੀਂ ਵੀ ਸਾਰਿਆਂ ਨੇ ਸੁਣੀ ਆ, ਕਿੰਨਾ ਰੌਲਾ ਪਿਆ ਉਹਦਾ, ਉਹਨੇ ਗਾਲਾਂ ਕੱਢੀਆਂ, ਠੀਕ ਹੈ, ਕੀ ਕੁਝ ਕਹਿਤਾ ਉਹਨੇ, ਚਲੋ ਮਾਫੀਆਂ ਮੂਫੀਆਂ ਮੰਗੀਆਂ,
ਹੂੰ ਹੂੰ
ਪਰ ਉਹਦੇ ਤੇ ਸ਼੍ਰੋਮਣੀ ਕਮੇਟੀ ਜਾਂ ਜਥੇਦਾਰ ਸਾਹਿਬ ਵੱਲੋਂ ਕੋਈ ਐਕਸ਼ਨ ਲਿਆ ਗਿਆ ਵੀ ਇੱਕ ਤੂੰ ਸਾਬਕਾ ਪ੍ਰਧਾਨ ਤੇ ਖਾਸ ਕਰਕੇ ਔਰਤ ਜਾਤ ਨੂੰ ਤੁਸੀਂ ਗਾਲਾਂ ਤੇ ਇੰਨੇ ਮੰਦੇ ਬੋਲ ਬੋਲਦੇ ਹੋ, ਅੰਦਰੋਂ ਤੁਸੀਂ ਜ਼ਹਿਰ ਇੰਨੀ ਉਗਲ ਰਹੇ ਹੋ, ਉੱਪਰਲੇ ਲੈਵਲ ਤੋਂ ਤੁਸੀਂ ਹੋ, ਕਿਸੇ ਨੂੰ ਕੀ ਤੁਸੀਂ ਮਤਲਬ
ਨਹੀਂ ਲਿਆ। ਹੂੰ ਸੇਧ ਦਿਓ।
ਸੇਧ ਦਿਓਗੇ?
ਹੂੰ
ਪਰ ਚੱਕਰ ਵਿੱਚ ਇਹ ਹੈਗਾ ਵੀ ਜੇ ਤਾਂ ਤੁਸੀਂ ਕਹੋ ਤਾਂ ਠੀਕ ਆ ਉਹ ਵੀ ਤੁਸੀਂ ਸੋਨਾ ਉਗਲ ਰਹੇ ਆ, ਤੇ ਜੇ ਅਗਰ ਕੋਈ ਹੋਰ ਬੰਦਾ ਕਹੇ ਫਿਰ ਉਹ ਜ਼ਹਿਰ ਉਗਲ ਰਿਹਾ, ਇਹ ਤਾਂ ਗੱਲ ਨਹੀਂ ਨਾ ਬਣਦੀ।
ਠੀਕ ਹੈ। ਹੂੰ ਫਿਰ ਜ਼ਹਿਰ ਹੋ
ਹੁਣ ਹਰਪ੍ਰੀਤ ਸਿੰਘ ਦੀ ਜਿਹੜੀ ਕੋਈ ਪਿਛਲੀ ਵੀਡੀਓ, ਜਦੋਂ ਵਿਰਸਾ ਸਿੰਘ ਵਲਟੋਹੇ ਦਾ ਚੱਕਰ ਪਿਆ ਸੀਗਾ, ਵਿਰਸਾ ਸਿੰਘ ਵਲਟੋਹੇ ਨੇ ਕਿੰਨਾ ਫੇਸਬੁੱਕ ਤੇ ਕਿੰਨਾ ਕੁਝ ਆਖਿਆ ਸੀਗਾ, ਉਹਨੇ ਹਰਪ੍ਰੀਤ ਸਿੰਘ ਨੇ ਫੇਸਬੁੱਕ ਤੇ ਆ ਕੇ ਆਪਦਾ ਉਹਨੇ ਦੁੱਖ ਵੀ ਰੋਇਆ ਵੀ ਮੇਰੇ ਨਾਲ ਕਿਹਾ, ਮੇਰੇ ਬੱਚਿਆਂ ਲਈ ਵੀ ਇਹ ਕਹਿ ਠੀਕ ਹੈ।
ਗਿਆ ਦਿੱਤਾ ਵੀ ਸਪਸ਼ਟ ਕੀਤਾ ਉਹਨੇ ਹਾਂ, ਉਹਨੇ ਜਿਹੜੀ ਹੈਗੀ ਆ ਜਿਹੜੀ ਇਹ ਵੀ ਕਿਹਾ ਵੀ ਜੇਕਰ ਮੇਰਾ ਸੰਬੰਧ ਉਸ ਕੁੜੀ ਨਾਲ ਜਿਹਦੀ ਗੱਲ ਕਰਦੇ ਆ ਇਹ ਨਿਕਲਿਆ ਹੋਵੇ ਤਾਂ ਮੈਂ ਦੇਣਦਾਰ ਆ, ਪੰਜ ਸਿੰਘਾਂ ਦੇ ਸਾਹਮਣੇ ਹੋ ਕੇ ਉਹਨੇ ਸਪਸ਼ਟ ਕਰਤਾ।
ਤੇ ਚਲੋ ਹਾਂ
ਪਰੰਤੂ ਗੱਲ ਤਾਂ ਇਹ ਵੀ ਨਹੀਂ ਜਿਹੜਾ ਇੱਕ ਐਸੀ ਸ਼ਖਸੀਅਤ ਨੂੰ ਬਦਨਾਮ ਕਰਨਾ, ਇਹ ਵੀ ਜਿਹੜੀ ਮੰਦਭਾਗੀ ਆ ਨਾ, ਜਿਹੜੀ ਹੈਗੀ ਆ ਸਿੱਖ ਜਿਹੜਾ ਹੈਗਾ ਸੰਪਰਦਾਇ ਦੇ ਵਿੱਚ।
ਹਾਂ, ਪਰ ਗੱਲ ਵਿੱਚ ਹੈਗੀ ਹੈ, ਜੇ ਤਾਂ ਕਿਸੇ ਆਮ ਛੋਟੇ ਅਹੁਦੇ ਤੇ ਬੈਠਾ ਹੋਵੇ ਫਿਰ ਤਾਂ ਹੀ ਕਹਿ ਦਈਏ, ਪਰ ਉਹ ਸਾਡੇ ਤਖਤ ਸਾਹਿਬ ਦੇ ਜਥੇਦਾਰ ਆ, ਤੁਸੀਂ ਉਹਨਾਂ ਪ੍ਰਤੀ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਕੱਢ ਕੱਢ ਕੇ ਲਿਆਉਣੇ ਆ, ਉਹ ਤੁਸੀਂ ਆਪਣੇ IT wing ਨੂੰ ਕਹਿ ਕੇ ਉਹ ਵਾਇਰਲ ਕਰਾ ਰਹੇ ਹੋ।
ਹੂੰ ਹੂੰ
ਜੇ ਅਗਰ ਅੰਦਰ ਕੋਈ ਗੱਲਬਾਤ ਹੋਈ ਹੈ ਤੇ ਇਹਦਾ ਮਤਲਬ ਵੀ ਜਦੋਂ ਤੁਸੀਂ ਜਥੇਦਾਰ ਸਾਹਿਬ ਨਾਲ ਗੱਲਬਾਤ ਕਰ ਰਹੇ ਹੋ, ਉੱਥੇ ਕਿਹੜਾ ਤੁਸੀਂ ਸਤਿਕਾਰ ਦੇ ਰਹੇ ਹੋ।
ਬਿਲਕੁਲ ਬਿਲਕੁਲ।
ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਹੋ, ਕਹਿੰਦੇ ਤੁਸੀਂ ਘੰਟਾ ਕਿ ਡੇਢ ਘੰਟੇ ਦੀ ਉਹ ਵੀਡੀਓ ਆ, ਤੁਸੀਂ ਸਾਰੀ ਚਲਾ ਦਿਓ ਨਾ, ਫਿਰ ਪਤਾ ਲੱਗ ਜੂਗਾ ਵੀ ਉੱਥੇ ਪਤਾ ਨਹੀਂ ਕੀ ਕੀ ਹੋਇਆ ਹੋਊਗਾ।
ਹੂੰ ਸੁਣੋ, ਹਾਂ ਫਿਰ ਪਤਾ ਲੱਗ, ਬਿਲਕੁਲ। ਹੂੰ
ਤੁਸੀਂ ਤਾਂ ਉਨੀ ਚੀਜ਼ ਹੀ ਵਿਖਾਈ ਨਾ ਜਿੰਨੀ ਹਰਪ੍ਰੀਤ ਸਿੰਘ ਬੋਲ ਰਿਹਾ।
ਬਿਲਕੁਲ। ਨਹੀਂ, ਉਹਦੇ ਚ ਨਾਲ ਗੱਲ ਤਾਂ ਇਹ ਹੈ ਨਾ ਵੀ ਕਹਿੰਦੇ ਤੁਹਾਡਾ ਭਾਜਪਾ ਦੇ ਨਾਲ ਸੰਬੰਧ ਸਪਸ਼ਟ ਕਰਨ ਦੀ ਗੱਲ ਕਰਦੇ ਆ, ਤੇ ਫਿਰ ਬਰਾੜ ਸਾਹਿਬ ਤੁਸੀਂ ਆਪ ਜਾਣੀ ਜਾਣਾ, ਸਾਰੀ ਦੁਨੀਆ ਜਾਣੀ ਜਾਣਾ ਵੀ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਸੰਬੰਧ ਤਾਂ ਲੰਬਾ ਟਾਈਮ ਚੱਲਿਆ।
ਉਹਨੂੰ ਤੁਸੀਂ ਉਹਨਾਂ 9 ਮਾਸ ਦਾ ਰਿਸ਼ਤਾ ਉਹਨਾਂ ਦਾ।
ਜੀ ਜੀ
ਜੇ ਅਗਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਸੇ ਭਾਜਪਾ ਦੇ ਲੀਡਰ ਨਾਲ, ਜੋ ਕਹਿੰਦਾ ਮੈਂ ਭਾਜਪਾ ਦੇ ਲੀਡਰ ਨਾਲ ਗੱਲ ਕਰ ਲਈ, ਤਾਂ ਫਿਰ ਕਿੱਡੀ ਕੁ ਵੱਡੀ ਗੱਲ ਹੈ।
ਬਿਲਕੁਲ।
ਪਰ ਅੱਜ ਦੀ ਗੱਲ ਤਾਂ ਹੈ ਨਹੀਂ। ਬਾਦਲ ਪਰਿਵਾਰ ਜਾਂ ਸ਼੍ਰੋਮਣੀ ਅਕਾਲੀ ਦਲ ਤੇ ਅੱਜ ਦੇ ਨਹੀਂ, ਕਿੰਨੇ ਹੀ ਗਰੁੱਪ ਆ ਜਿਹੜੇ ਆਰੋਪ ਲਾ ਰਹੇ ਆ ਵੀ ਤੁਸੀਂ ਆਰਐਸਐਸ ਨਾਲ ਰਲੇ ਹੋਏ ਹੋ, ਆਰਐਸਐਸ ਸਾਡੇ ਵਿੱਚ ਗੁਰੂ ਧਾਮਾਂ ਤੇ ਕਬਜ਼ਾ ਕਰ ਰਹੀ ਹੈ।
ਹੂੰ
ਹੁਣ ਤੱਕ ਆਰਐਸਐਸ ਦਾ ਨਾਂ ਹੀ ਚੱਲਦਾ ਰਿਹਾ ਨਾ, ਹੁਣ ਆਰਐਸਐਸ ਦੇ ਬੰਦੇ ਕੌਣ ਆ ਇਹ ਤਾਂ ਕਿਸੇ ਨੇ ਵੇਖੀ ਨਹੀਂ ਅਜੇ, ਨਾ ਕਿਸੇ ਨੇ ਦੱਸਿਆ ਵੀ ਆਹ ਫਲਾਣਾ ਆਰਐਸਐਸ ਦਾ ਹੈਗਾ।
ਬਿਲਕੁਲ ਬਿਲਕੁਲ। ਹੂੰ
ਪਰ ਜਦੋਂ ਤੁਸੀਂ ਇੱਕ ਦੂਜੇ ਨੂੰ ਬਦਨਾਮ ਕਰਦੇ ਆ, ਹੁਣ ਉਹਨਾਂ ਨੂੰ ਇਹ ਲੱਗਿਆ ਵੀ ਗਿਆਨੀ ਹਰਪ੍ਰੀਤ ਸਿੰਘ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਲਈ ਵਿਰਸਾ ਸਿੰਘ ਵਲਟੋਹਾ ਵਰਗੇ ਬੰਦਿਆਂ ਨੂੰ ਪਾਰਟੀ ਚੋਂ ਬਾਹਰ ਕਰਾ ਰਹੇ ਆ ਤੇ ਉਹਨਾਂ ਨੂੰ ਮਾੜਾ ਕਹਿ ਰਹੇ ਆ ਤੇ ਸ਼ਾਇਦ ਜਿਹੜੀ ਪਾਰਟੀ ਨੂੰ ਡੁਬੋ ਰਹੇ ਆ। ਉਹਨਾਂ ਨੂੰ ਤਾਂ ਇਹੀ ਲੱਗਦਾ ਨਾ। ਪਰ ਗੱਲ ਵਿੱਚ ਇਹ ਹੈਗੀ ਆ ਵੀ ਜਿਹੜੇ ਦਿਨ ਚੱਲਦੇ ਪਏ ਆ, ਸ਼ਹੀਦਾਂ ਦੇ ਦਿਨ ਚੱਲਦੇ ਪਏ ਆ, ਤੁਸੀਂ ਕਿੱਥੇ ਤੁਰੇ ਫਿਰਦੇ ਹੋ ਯਾਰ?
ਬਿਲਕੁਲ ਜੀ।
ਤੁਸੀਂ ਕੀ ਲੋਕਾਂ ਨੂੰ ਸੇਧ ਦਿਓਗੇ? ਤੁਹਾਡੇ ਕੋਲ ਤਾਂ ਲੋਕਾਂ ਨੂੰ ਆਸ ਸੀਗੀ ਵੀ ਤੁਸੀਂ ਚੰਗਾ ਮਤਲਬ ਦੱਸੋਗੇ ਵੀ ਸਾਡੇ ਜਿਹੜੇ ਸ਼ਹੀਦਾਂ ਨੇ, ਸ਼ਹੀਦੀਆਂ ਸਾਡੀਆਂ ਇਹ ਕੌਮ ਕੁਰਬਾਨੀਆਂ, ਉਹਨਾਂ ਦਾ ਤੁਸੀਂ ਦੱਸੋਗੇ, ਉਹ ਤਾਂ ਤੁਸੀਂ ਦੱਸ ਨਹੀਂ ਰਹੇਗੇ, ਉਹ ਤਾਂ ਉਲਟਾ ਲੜੀ ਜਾਂਦੇ ਹੋ।
ਬਿਲਕੁਲ। ਕੁਰਬਾਨੀਆਂ ਬਾਰੇ ਜਿਹੜੀ ਉਹਨਾਂ ਦੇ, ਹਾਂ ਹਾਂ ਬਿਲਕੁਲ।
ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਬੀਤੇ ਦਿਨ ਦੇ ਵਿੱਚ 15 ਦਿਨਾਂ ਨੂੰ ਸਸਪੈਂਡ ਕਰਤਾ, ਹੁਣ ਪੱਕਾ ਹੀ ਕਰਨ ਨੂੰ ਫਿਰਦੇ ਆ।
ਬਿਲਕੁਲ।
ਉੱਥੇ ਗੱਲ ਵਿੱਚੋਂ ਇਹ ਹੈਗੀ ਆ ਵੀ ਇਹਦਾ ਮਤਲਬ ਤਾਂ ਇਹ ਹੋ ਗਿਆ ਨਾ ਵੀ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਕਿਉਂ ਦਿੱਤੀ ਆ?
ਬਿਲਕੁਲ।
ਰੌਲਾ ਇਸ ਗੱਲ ਦਾ ਵੀ ਉਹਨੂੰ ਸਜ਼ਾ ਕਾਹਦੀ ਯਾਰ, ਸੇਵਾ ਕੀਤੀ ਉਹਨਾਂ ਨੇ ਤਾਂ, ਸੇਵਾ ਤਾਂ ਕਰਦੇ ਹੀ ਆ ਲੋਕ।
ਬਿਲਕੁਲ।
ਹੁਣ ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਸਜ਼ਾ ਮੰਨਦੇ ਹੋ, ਜਾ ਕੇ ਗੁਰਦੁਆਰਾ ਸਾਹਿਬ ਦੇ ਜਾ ਕੇ ਜੋੜੇ ਝਾੜਦੇ ਹੋ, ਜੇ ਉੱਥੇ ਨੂੰ ਤੁਸੀਂ ਬਾਥਰੂਮ ਸਾਫ਼ ਕਰਦੇ ਹੋ ਜਾਂ ਤੁਸੀਂ ਸਫਾਈ ਕਰਦੇ ਹੋ, ਹੋਰ ਕੁਝ ਸਫਾਈ ਕਰਦੇ ਹੋ, ਭਾਂਡੇ ਮਾਂਜਦੇ ਹੋ, ਇਹ ਯਾਰ ਸਜ਼ਾ ਥੋੜ੍ਹਾ ਹੈਗੀ, ਇਹ ਤਾਂ ਯਾਰ ਸੇਵਾ ਹੈ, ਲੋਕ ਸੇਵਾ ਕਰਦੇ ਉੱਥੇ ਜਾ ਕੇ।
ਬਿਲਕੁਲ, ਇਹ ਤਾਂ ਸੇਵਾ। ਬਿਲਕੁਲ ਜੀ। ਦਰਸ਼ਕੋ, ਜਿਵੇਂ ਅਸੀਂ ਜਿਹੜੀ ਹੈਗੀ ਹਮੇਸ਼ਾ ਇਤਿਹਾਸ ਦੇ ਵਿੱਚ ਸੁਣਦੇ ਆਏ ਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਵੇਂ ਕਿਸੇ ਤਰ੍ਹਾਂ ਦੇ ਨਿਘਾਰ ਆਏ ਆ ਜਾਂ ਜਿਹੜੀ ਹੈਗੀ ਕਿਸੇ ਕਿਸਮ ਦੀ ਵੀ ਸਿੱਖ ਕੌਮ ਦੇ ਆਗੂਆਂ ਤੋਂ ਗਲਤੀਆਂ ਹੋਈਆਂ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਜਦੋਂ ਹੁਕਮ ਹੁੰਦਾ ਤਾਂ ਉਹ ਜਿਹੜੀ ਸਜ਼ਾ ਜਿਹੜੀ ਹੈਗੀ ਸੇਵਾ ਦੇ ਰੂਪ ਦੇ ਵਿੱਚ ਲੱਗਦੀ ਆ। ਇਹ ਮਨ ਇਹ ਜਿਹੜਾ ਹੈਗਾ ਬਣਨਾ ਚਾਹੀਦਾ ਵੀ ਤੁਹਾਡਾ ਅਭਿੱਜ ਆ, ਤੁਸੀਂ ਕਿੰਨਾ ਕੁ ਉਹਨੂੰ ਅਹਿਸਾਸ ਕਰਦੇ ਆ, ਕਿੰਨੀ ਕੁ ਭਾਵਨਿਕ ਤੌਰ ਤੇ ਤੁਸੀਂ ਮੰਨਦੇ ਆ ਵੀ ਸਾਥੋਂ ਗਲਤੀ ਹੋਈ ਆ, ਗੱਲ ਤਾਂ ਅਹਿਸਾਸ ਦੀ ਆ। ਦੂਸਰੀ ਗੱਲ ਜਿਹੜੀ ਹੈਗੀ ਹੈ, ਇਹਦੇ ਤੇ ਵੀ ਸਵਾਲ ਬਹੁਤ ਸਾਰੇ ਲੋਕਾਂ ਨੇ ਜਿਹੜੇ ਕਿੰਤੂ ਪਰੰਤੂ ਕਰਨ ਵਾਲਿਆਂ ਨੇ ਕੀਤੀ ਆ ਵੀ ਜਿਹੜਾ ਵੀ ਮਰਜ਼ੀ ਆਪਦਾ ਕੋਈ ਕਤਲ ਕਰਕੇ ਜਾਂ ਕੋਈ ਕਿਸੇ ਦਾ ਦਿਲ ਦੁਖਾ ਕੇ ਮਾਫੀ ਮੰਗ ਲੇ, ਪਰੰਤੂ ਜਿਹੜੀ ਹੈਗੀ ਮਰਿਆਦਾ ਅਕਾਲ ਤਖਤ ਸਾਹਿਬ ਦੀ ਉਹ ਧੁਰ ਤੋਂ ਬਣੀ ਆਈ ਆ, ਇਸੇ ਤਰ੍ਹਾਂ ਰਹਿਣੀ। ਗੱਲ ਤਾਂ ਸਮਝਦੀ ਆ ਵੀ ਅਸੀਂ ਸਜ਼ਾ ਨੂੰ ਤੇ ਸੇਵਾ ਨੂੰ ਕਿਸ ਰੂਪ ਚ ਦੇਖਦੇ ਆ। ਦੂਜੀ ਗੱਲ ਜਿਹੜੀ ਬਰਾੜ ਸਾਹਿਬ ਤੁਸੀਂ ਕਿਹਾ ਨਾ ਵੀ ਜਿਹੜੀ ਹੈਗੀ ਆ ਲੋਕ ਹੁਣ ਉਹਨਾਂ ਨੇ ਦਰਕਨਾਰ ਕਰਤਾ ਅਕਾਲੀ ਦਲ ਨੂੰ, ਇੱਥੇ ਇਹ ਵੀ ਹੈ ਵੀ ਜਿਵੇਂ ਉੱਥੇ ਹੁਣ ਦਾਗੀ ਤੇ ਬਾਗੀ ਜਿਹੜੇ ਹੈਗੇ ਹਾਜ਼ਰ ਕੀਤੇ ਗਏ ਸੀ, ਸਾਰਿਆਂ ਨੇ ਜਿਹੜੀ ਕੋਸ਼ਿਸ਼ ਕੀਤੀ ਆ ਅਕਾਲੀ ਦਲ ਦੇ ਜਿਹੜੇ ਹੈਗੇ ਖਿਲਾਫ ਜਾਣ ਦੀ, ਪਰੰਤੂ ਮੈਨੂੰ ਤਾਂ ਇਹ ਵੀ ਲੱਗਦਾ ਜਿਵੇਂ ਲੋਕ ਸੋਸ਼ਲ ਮੀਡੀਆ ਤੇ ਪਾਉਂਦੇ ਆ ਵੀ ਹਰਸਿਮਰਤ ਕੌਰ ਬਾਦਲ ਨੇ ਜਿਹੜੀ ਅਰਦਾਸ ਕੀਤੀ ਸੀ ਵੀ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਆ ਜਾਂ ਜਿਨ੍ਹਾਂ ਨੇ ਸਿੱਖ ਕੌਮ ਨੂੰ ਡੋਬਣ ਦੀ ਕੋਸ਼ਿਸ਼ ਕੀਤੀ ਆ ਵੀ ਪ੍ਰਮਾਤਮਾ ਉਹਨਾਂ ਦਾ ਕੱਖ ਨਾ ਰਹਿਣ ਦੇਵੇ, ਵੀ ਅਰਦਾਸ ਦਾ ਵੀ ਅਸਰ ਹੋ ਰਿਹਾ ਹੈ।
ਨਹੀਂ, ਇਹ ਤਾਂ ਕੁਦਰਤੀ ਤੌਰ ਤੇ ਜੋ ਉਸ ਤੋਂ ਬਾਅਦ ਕੀ ਕੁਝ ਹੋ ਰਿਹਾ। ਰਹੀ ਗੱਲ ਤੁਸੀਂ ਬਾਗੀਆਂ ਦੇ ਵਿੱਚ ਗੱਲ ਜ਼ਿਕਰ ਕੀਤਾ, ਬਾਗੀ ਕਿਹੜਾ ਚੰਗੇ ਦੁੱਧ ਧੋਤੇ, ਤੇ ਬਾਗੀ ਵੀ ਤਾਂ ਉਸ ਵੇਲੇ ਸੀ ਗਈ, ਉਹ ਵੀ ਤਾਂ ਸਰਕਾਰ ਦਾ ਆਨੰਦ ਮਾਣਦੇ ਸੀ।
ਬਿਲਕੁਲ, ਉਹ ਵੀ ਤਾਂ ਜਿਹੜੀ ਹੈਗੀ ਆ ਭਾਜਪਾ ਦਾ ਹਿੱਸਾ ਰਹੇ ਆ।
ਹਾਂ, ਉਹ ਵੀ ਬੀਜੇਪੀ ਦਾ ਹਿੱਸਾ ਰਹੇ ਆ, ਪਰ ਉਦੋਂ ਉਹਨਾਂ ਨੇ ਕਿਹੜਾ ਬੋਲਿਆ।
ਹਾਂ
ਉਹਨਾਂ ਨੂੰ ਇਹ ਲੱਗਿਆ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੇ ਪਰਿਵਾਰ ਦੇ ਅੰਡਰ ਹੈਗਾ ਤੇ ਇਹ ਨਿਘਾਰ ਵਾਲੇ ਪਾਸੇ ਜਾ ਰਿਹਾ, ਹੁਣ ਆਪਾਂ ਸਾਈਡ ਤੇ ਹੋ ਜਾਓ, ਸਾਈਡ ਲਾਈਨ ਹੋ ਜਾਓ ਤੇ ਆਪਾਂ ਇਹਨਾਂ ਤੇ ਉਹ ਕਰ ਦੋ ਵੀ ਇਹੀ ਸਾਰੇ ਕੁਝ ਦੋਸ਼ੀ ਆ। ਕਿਉਂ ਸਾਰੇ ਕੁਝ ਦੋਸ਼ੀ ਆ? ਇਕੱਲਾ ਸੁਖਬੀਰ ਥੋੜ੍ਹਾ ਆ, ਸਾਰੇ ਉਹ ਵੀ ਬਰਾਬਰ ਦੇ ਦੋਸ਼ੀ ਆ। ਕਾਰਵਾਈ ਉਹਨਾਂ ਦੇ ਬਰਾਬਰ ਹੋਈ ਵੀ ਆ। ਚਲ ਅਸਲ ਤਾਂ ਕਾਰਵਾਈ ਜਿਹੜੀ ਹੋਣੀ ਚਾਹੀਦੀ ਸੀ, ਇਹਨਾਂ ਨੂੰ ਸਜ਼ਾ ਜਿਹੜੀ ਲੱਗਣੀ ਚਾਹੀਦੀ, ਸਜ਼ਾ ਤਾਂ ਲੱਗੀ ਨਹੀਂ, ਉਹ ਤਾਂ ਸੇਵਾ ਲੱਗੀ ਸੀ।
ਜੀ ਬਿਲਕੁਲ
ਚਲੋ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਸੇਵਾ ਦੇ ਦਿੱਤੀ ਵੀ ਤੁਸੀਂ ਕਰ ਦਿਓ, ਕੋਈ ਗੱਲ ਨਹੀਂ। ਜੇ ਅਗਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਜਾਂ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਨੂੰ ਜਾਂ ਸੁਖਦੇਵ ਸਿੰਘ ਢੀਂਡਸੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਟਾਇਲਟ ਆ ਜਿਹੜੇ ਉਹਨਾਂ ਦੀ ਸਫਾਈ ਕਰ ਦਿਓ, ਤੇ ਫਿਰ ਕਿੱਡੀ ਕੁ ਗੱਲ ਹੈ। ਆਪਾਂ ਘਰਾਂ ਦੇ ਵਿੱਚ ਵੀ ਤਾਂ ਜਾ ਕੇ ਪਾਣੀ ਛੱਟੀ ਦਿੰਦੇ ਆ, ਜਦੋਂ ਆਪਾਂ ਉੱਠਦੇ ਆ, ਆਪਾਂ ਜਦੋਂ ਜਦ ਸਫਾਈ ਕਰਦੇ ਆ, ਇਹ ਮੈਨੂੰ ਤਾਂ ਕੋਈ ਲੱਗਦਾ ਨਹੀਂ, ਪਰ ਇਹਨਾਂ ਨੂੰ ਇਹ ਲੱਗਦਾ ਇਹ ਗਿੱਜੇ ਵੀ ਕਸੂਤੇ।
ਬਿਲਕੁਲ, ਸਫਾਈ ਕਰਦੇ ਹਾਂ, ਬਿਲਕੁਲ ਬਿਲਕੁਲ। ਪਰ ਬਰਾੜ ਸਾਹਿਬ, ਇੱਕ ਜਿਹੜੀ ਹੈਗੀ ਆ, ਤੁਸੀਂ ਜੇ ਦਰਸ਼ਕਾਂ ਦੀ ਵੀ ਸ਼ਾਇਦ ਇਹ ਜਿਹੜੀ ਉਤਸੁਕਤਾ ਹੋਵੇ ਵੀ ਕੀ ਲੱਗਦਾ ਵੀ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਚੋਰੀ ਹੋਣਾ, ਫਿਰ ਬੇਅਦਬੀ ਹੋਣੀ, ਫਿਰ ਜਿਹੜਾ ਹੈਗਾ ਜਿਹੜਾ ਨਿਹੱਤੇ ਸਿੱਖਾਂ ਤੇ ਲਾਠੀ ਚਾਰਜ ਹੋਣਾ, ਗੋਲੀ ਚੱਲਣੀ, ਇਸ ਸਭ ਦੇ ਬਾਵਜੂਦ ਜਿਹੜੀ ਹੈਗੀ ਇਹ ਸਜ਼ਾ ਵੀ ਬਾਦਲ ਪਰਿਵਾਰ ਦਾ ਵਿੱਚ ਉੱਥੇ ਹੱਥ ਸਾਬਤ ਵੀ ਹੋਣਾ ਸੈੱਟ ਦੇ ਵਿੱਚ, ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਜਿਹੜਾ ਹੈਗਾ ਫਰੀਦਕੋਟ ਤੋਂ ਜਿਹੜੀਆਂ ਇਹ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਵੀ ਆਈਆਂ, ਕੀ ਲੱਗਦਾ ਵੀ ਇਹ ਸਾਰੇ ਕਾਸ ਦੇ ਨਾਲ ਕਵਰ ਹੋ ਜਾਣਾ ਚਾਹੀਦਾ ਜਾਂ ਇਹਨਾਂ ਨੂੰ ਸਜ਼ਾ ਇਸ ਤੋਂ ਵੱਧ ਕਾਨੂੰਨੀ ਤੌਰ ਤੇ ਵੀ ਸਜ਼ਾ ਮਿਲਣੀ ਚਾਹੀਦੀ ਸੀ ਇਸ ਪਰਿਵਾਰ ਨੂੰ ਜਾਂ ਜਿਹੜੇ ਲੋਕ ਇਹਦੇ ਚ ਇਨਵੋਲਵ ਸੀ?
ਅਸਲ ਵਿੱਚ ਪਤਾ ਕੀ ਹੈ ਵੀ ਮੈਂ ਕਹਿ ਵੀ ਬਾਹਲਾ ਡੂੰਘਾ ਹੈ ਜਾਂ ਮਤਲਬ ਕੋਈ ਗੱਲ, ਮੈਨੂੰ ਤਾਂ ਇਹ ਲੱਗਦਾ ਹੈਗਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਵਾਸਤੇ, ਠੀਕ ਹੈ, ਪੰਥਕ ਧਿਰ ਨੂੰ ਬਚਾਉਣ ਵਾਸਤੇ ਜਿੰਨੇ ਪੁਰਾਣੇ ਲੀਡਰ ਸੀਗੇ, ਜਿਨ੍ਹਾਂ ਦੇ ਹੱਥੀਂ ਸੱਤਾ ਰਹੀ ਹੈ, ਜਿਨ੍ਹਾਂ ਨੇ ਆਨੰਦ ਮਾਣਿਆ, ਜਿਨ੍ਹਾਂ ਦੇ ਰਾਹੀਂ ਸਾਰਾ ਕੁਝ ਜੋ ਹੁੰਦੇ ਸੀ ਸਾਰਾ ਕੁਝ ਹੋਇਆ, ਗੋਲੀਆਂ ਚੱਲੀਆਂ ਨਿਹੱਥੇ ਲੋਕਾਂ ਦੇ ਇੱਕ ਰੋਸ ਕਰਦਿਆਂ ਦੇ ਉੱਤੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਤੇ ਉਹ ਬੇਅਦਬੀਆਂ ਤਾਂ ਹੁਣ ਵੀ ਹੋ ਰਹੀਆਂ।
ਜੀ। ਹੂੰ। ਬਿਲਕੁਲ।
ਉਦੋਂ ਸਟਾਰਟ ਕਦੋਂ ਹੁੰਦਾ? ਜਦੋਂ ਪੰਥਕ ਸਰਕਾਰ ਸੀ, ਠੀਕ ਹੈ।
ਹੂੰ।
ਫਿਰ ਬੰਦਿਆਂ ਦਾ ਪਤਾ ਲੱਗ ਜਾਣਾ, ਉਹਨਾਂ ਨੂੰ ਸਜ਼ਾਵਾਂ ਦੇਣ ਦੀ ਬਜਾਏ ਉਲਟਾ ਜਿਹੜੇ ਬੰਦੇ ਰੋਸ ਕਰਦੇ ਸੀ ਉਹਨਾਂ ਦੇ ਮਤਲਬ ਲਾਠੀਚਾਰਜ ਤੇ ਪਾਣੀ ਦੀਆਂ ਬੁਛਾੜਾਂ ਤੇ ਗੋਲੀ ਚਲਾ ਦੇਣੀ, ਹਨਾ। ਇਹਨਾਂ ਚੀਜ਼ਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਹੈ। ਤੇ ਨਸ਼ੇ ਵਾਲੀਆਂ ਜਿਹੜੀਆਂ ਲਾਭਤਾ ਉਹ ਤਾਂ ਪਤਾ ਹੀ ਹੈ, ਜੋ ਹੁਣ ਜੇ ਬਾਰ-ਬਾਰ ਆਪਾਂ ਗੱਲ ਕਰਦੇ ਹੋ ਚੰਗੀਆਂ ਨਹੀਂ, ਇਹ ਤਾਂ ਰਾਜਨੀਤੀ ਇੱਥੇ ਹੋ ਰਹੀ ਹੈ, ਨਸ਼ੇ ਦੀ ਹੋ ਰਹੀ ਜ਼ਿਆਦਾਤਰ ਰਾਜਨੀਤੀ ਦਾ।
ਬਿਲਕੁਲ। ਹੂੰ।
ਪਰ ਗੱਲ ਵਿੱਚ ਇਹ ਸੀਗੀ ਵੀ ਜਥੇਦਾਰ ਸਾਹਿਬਾਨ ਨੂੰ ਇਹ ਤਾਂ ਇਹੀ ਬੇਨਤੀ ਕਰਾਂਗੇ ਵੀ ਜੇ ਅਗਰ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ, ਜਿੰਨੇ ਪੁਰਾਣੇ ਲੀਡਰ ਹੈਗੇ ਆ ਜਿਨ੍ਹਾਂ ਨੇ ਕੁਰਹਿਤਾਂ ਕੀਤੀਆਂ ਉਹਨਾਂ ਨੂੰ ਕਰੋ ਸਾਈਡ ਲਾਈਨ ਤੇ ਪਾਰਟੀ ਦਾ ਢਾਂਚਾ ਨਵਾਂ ਖੜਾ ਕਰਨਾ ਚਾਹੀਦਾ।
ਹੂੰ।
ਬਹੁਤ ਚੰਗੇ ਚੰਗੇ ਲੋਕ ਹੈਗੇ ਜਿਹੜੇ ਸਾਫ਼ ਸੁਥਰੇ ਅਕਸ ਦੇ ਹੈਗੇ ਆ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ। ਤੇ ਲਗਾ ਜਿਵੇਂ ਜੇ ਅਗਰ ਵਾਕਿਆ ਹੀ ਸਾਰੀ ਸਿੱਖ ਲੀਡਰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ, ਠੀਕ ਆ, ਉਹਨੂੰ ਸੁਪਰੀਮ ਮੰਨਦੇ ਆ, ਤੇ ਉਹਨਾਂ ਦੀ ਆਖੇ ਲੱਗ ਕੇ ਜੋ ਉਹਨਾਂ ਨੇ ਕਿਹਾ ਵੀ ਤੁਸੀਂ ਦੂਜਾ ਉਹ ਕਰ ਦਿਓ ਜੀ, ਭੰਗ ਕਰ ਦਿਓ ਸਾਰੀ ਜਿਹੜੀ ਹੈਗੀ ਆ, ਨਵੇਂ ਡੈਲੀਗੇਟ ਬਣਾ ਕੇ ਨਵੀਂ ਚੋਣ ਕਰਨੀ ਚਾਹੀਦੀ ਹੈ, ਨਵਾਂ ਸਾਰਾ ਸਿਸਟਮ ਹੋਣਾ ਚਾਹੀਦਾ, ਤਾਂ ਹੀ ਜਿਹੜਾ ਮਤਲਬ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਖੜਾ ਹੋਊਗਾ।
ਹੂੰ। ਹੂੰ। ਬਿਲਕੁਲ, ਕੋਰ ਕਮੇਟੀ ਭੰਗ ਕਰਕੇ। ਹਾਂ
ਜਿਹੜੇ ਗਰੁੱਪ ਵੱਖਰੇ ਵੱਖਰੇ ਬਣੇ ਉਹ ਸਾਰੇ ਇਕੱਠੇ ਹੋ ਸਕਦੇ ਆ ਤੇ ਸਾਰੇ ਗਰੁੱਪਾਂ ਦੇ ਵਿੱਚੋਂ ਬੰਦੇ ਲੈ ਕੇ ਤੇ ਦੁਬਾਰਾ ਇੱਕ ਅਕਾਲੀ ਦਲ ਗਠਨ ਹੋਣਾ ਚਾਹੀਦਾ। ਤੇ ਜੇ ਅਗਰ ਹੋ ਜਾਂਦਾ ਤਾਂ ਕੋਈ ਦੂਸਰੀ ਕੋਈ ਤਾਕਤ ਨਹੀਂ 2027 ਚ ਇਹਨਾਂ ਨੂੰ ਰੋਕ ਨਹੀਂ ਕੋਈ ਸਕਦਾ। ਪਰ
ਬਰਾੜ ਸਾਹਿਬ, ਮੈਂ ਟੋਕਦਾ ਤੁਹਾਨੂੰ ਇੱਥੇ, ਬਹੁਤ ਵਾਰ ਆਪਾਂ ਡਿਬੇਟ ਦੇ ਵਿੱਚ ਕਈ ਵਾਰੀ ਅਕਾਲੀ ਦਲ ਦੇ ਪ੍ਰਧਾਨ ਪਦ ਤੋਂ ਪ੍ਰਧਾਨ ਨੂੰ ਉਠਾਉਣ ਤੋਂ ਜਾਂ ਜਿਹੜੀ ਹੈਗੀ ਆ ਉਹਨਾਂ ਦੇ ਪੱਖ ਦੇ ਵਿੱਚ ਇੱਕ ਤਰ੍ਹਾਂ ਦੀ VOTING ਕਰਵਾਉਣ ਤੱਕ ਦੀ ਗੱਲ ਆਈ। ਤੁਸੀਂ ਹਮੇਸ਼ਾ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਹੋਂਦ ਤੇ ਜਿਹੜਾ ਹੈਗਾ ਵਕਾਲਤ ਕਰਦੇ ਆ ਵੀ ਇਹ ਜਿਹੜੀ ਖੇਤਰੀ ਪਾਰਟੀ ਆ, ਇਹਦਾ ਬਚਾਅ ਹੋਣਾ ਚਾਹੀਦਾ, ਇਹ ਰਹਿਣੀ ਚਾਹੀਦੀ ਹੈ। ਇਹਦੇ ਕੀ ਕਾਰਨ ਆ? ਤੁਸੀਂ ਕਿਉਂ ਇੰਨਾ ਜਿਹੜੀ ਹੈਗੀ ਆ ਸਪੋਰਟ ਕਰਦੇ ਆ ਅਕਾਲੀ ਦਲ ਦੀ, ਜਾਂ ਜਿਹੜੀ ਵਕਾਲਤ ਕਰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਬਚਣਾ ਚਾਹੀਦਾ ਪੰਜਾਬ 'ਚ?
ਉਹਦਾ ਕਾਰਨ ਮੈਂ ਪਹਿਲਾਂ ਸਟਾਰਟਿੰਗ 'ਚ ਵੀ ਇਹ ਗੱਲ ਕਹੀ ਸੀ ਵੀ ਪੰਜਾਬ ਨੂੰ ਬਚਾਉਣ ਵਾਸਤੇ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਇੱਕੋ ਇੱਕ ਹੀ ਰਹਿ ਗਈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਆ।
ਜੀ।
ਠੀਕ ਹੈ, 1920 ਦੇ ਵਿੱਚ ਇਹ ਸ਼੍ਰੋਮਣੀ ਅਕਾਲੀ ਦਲ ਖੜਾ ਹੋਇਆ ਸੀਗਾ ਤੇ ਮੇਰਾ ਖਿਆਲ ਹੈ ਵੀ ਪੰਜਾਬ ਦੇ ਜਿੰਨੇ ਵੱਡੇ ਸੁਹਿਰਦ ਲੋਕ ਸੀਗੇ, ਉਹਨਾਂ ਵੱਲੋਂ ਬੜਿਆ ਇਹ ਕਹਿੰਦੇ ਸੀ ਵੀ ਮਿਹਨਤ ਕਰਕੇ ਅਕਾਲੀ ਦਲ ਨੂੰ ਖੜਾ ਕੀਤਾ ਗਿਆ। ਚਲੋ ਕੁਝ ਸਮੇਂ ਬਾਅਦ ਕੁਝ ਲੋਕਾਂ ਦਾ ਉੱਤੇ ਕਬਜ਼ਾ ਹੋ ਗਿਆ ਤੇ ਇੱਕ ਉਹ ਕਹਿੰਦੇ ਵੀ ਜੋ ਉਹਨਾਂ ਨੇ ਚਾਹੁੰਦੇ ਸੀ ਉਹੀ ਹੁੰਦਾ ਸੀਗਾ ਤੇ ਜਾਂ ਬੀਜੇਪੀ ਨਾਲ ਉਹਨਾਂ ਨੇ ਸਾਂਝ ਪਾ ਲਈ ਤੇ ਨੈਸ਼ਨਲ ਪਾਰਟੀ ਦੇ ਨਾਲ, ਕਿ ਚਲੋ ਉਹਨਾਂ ਦੀਆਂ ਮਜਬੂਰੀਆਂ ਸੀ। ਜਦੋਂ ਉਹ ਤਰਕ ਦੇਣਗੇ, ਉਹ ਆਪਦੇ ਤਰੀਕੇ ਨਾਲ ਤਰਕ ਦਿੰਦੇ ਜੀ, ਜੇ ਅਸੀਂ ਸੈਂਟਰ ਦੇ ਕਿਸੇ ਨੈਸ਼ਨਲ ਪਾਰਟੀ ਨਾਲ ਨਹੀਂ ਸਾਂਝ ਕਰਦੇ ਤਾਂ ਪੰਜਾਬ ਦਾ ਜਿਹੜਾ ਕੋਈ ਹੱਲ ਨਹੀਂ ਹੋਣਾ ਸੀਗਾ, ਵਿਕਾਸ ਨਹੀਂ ਹੋਣਾ ਸੀ। ਚਲੋ ਉਹਨਾਂ ਦੇ ਆਪਦੇ ਆਪਦੇ ਤਰਕ ਹੈ, ਪਰ ਗੱਲ ਵਿੱਚੋਂ ਹੈਗੀ ਆ ਪੰਜਾਬ ਦੇ ਵਿੱਚ ਇਸ ਟਾਈਮ ਜਿਹੜੀਆਂ ਚਾਰ ਪਾਰਟੀਆਂ, ਠੀਕ ਹੈ ਜੀ, ਕਾਂਗਰਸ, ਆਮ ਆਦਮੀ ਪਾਰਟੀ ਤੇ ਬੀਜੇਪੀ।
ਜੀ।
ਤਿੰਨੇ ਹੀ ਪਾਰਟੀਆਂ ਜਿਹੜੀਆਂ ਨੈਸ਼ਨਲ ਪਾਰਟੀ।
ਨੈਸ਼ਨਲ ਪਾਰਟੀ,
ਠੀਕ ਹੈ ਜੀ, ਦਿੱਲੀ ਤੋਂ ਚੱਲਦੀਆਂ ਇਹ, ਕਿਉਂਕਿ ਇਹਨਾਂ ਨੂੰ ਕੋਈ ਲਾਗਾ ਦੇਕਾ ਨਹੀਂ ਇਹਨਾਂ ਦਾ ਪੰਜਾਬ ਦੇ ਨਾਲ। ਇਹ ਉਹ ਜੋ ਉੱਤੋਂ ਘੰਟੀ ਹਿਲਾਉਣੀ, ਉਹੀ ਥੱਲੇ ਹਿੱਲਣੀ ਆ।
ਜੀ।
ਠੀਕ ਹੈ, ਉਹਨਾਂ ਨੇ ਕਿਸੇ ਦਾ ਵੀ ਲਾ ਜੇ, ਕਾਂਗਰਸ ਦਾ ਆ ਜੇ ਜਾਂ ਬੀਜੇਪੀ ਦਾ ਆ ਜੇ ਜਾਂ ਆਮ ਆਦਮੀ ਪਾਰਟੀ ਦਾ, ਹੁਣ ਆਪਾਂ ਝੱਲੀ ਜਾਂਦੇ ਆ। ਇਹ ਜਿਵੇਂ ਜਿਵੇਂ ਉੱਤੋਂ ਉਹਨਾਂ ਦੇ ਲੀਡਰ ਕਹਿੰਦੇ ਆ, ਉਵੇਂ ਉਵੇਂ ਉਹ ਉਹਨਾਂ ਦੀ ਜਿਹੜੀਆਂ ਪਾਲਿਸੀਆਂ ਬਣਦੀਆਂ, ਉਵੇਂ ਉਵੇਂ ਫੈਸਲੇ ਹੁੰਦੇ ਆ।
ਜੀ।
ਇੱਕੋ ਇੱਕ ਖੇਤਰੀ ਪਾਰਟੀ ਹੈ, ਜਦੋਂ ਇਹ ਸੱਤਾ 'ਚ ਆਉਂਦੀ ਹੈ, ਇਹਨਾਂ ਨੇ ਪਾਲਿਸੀਆਂ ਤੇ ਸਾਰਾ ਸਿਸਟਮ ਆਪ ਕਰਨਾ ਹੁੰਦਾ। ਠੀਕ ਹੈ, ਇਹਨਾਂ ਨੂੰ ਉੱਤੋਂ ਕੋਈ ਰੋਕਣ ਵਾਲਾ ਨਹੀਂ ਹੁੰਦਾ ਗਾ, ਭਾਵੇਂ ਇਹਨਾਂ ਦੀ ਸਾਂਝ ਪੈ ਵੀ ਜਾਵੇ, ਪਰ ਬਹੁਮਤ ਇਹਨਾਂ ਕੋਲੇ ਹੁੰਦਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਦਿਮਾਗ 'ਚ ਜਾਂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਮਤਲਬ ਟੀਮ ਹੈਗੀ ਆ, ਉਹਨਾਂ ਦੇ ਮਨ 'ਚ ਹੋਊ ਵੀ ਸ਼ਾਇਦ ਅਸੀਂ ਬੀਜੇਪੀ ਨਾਲ ਰਲ ਕੇ ਦੁਬਾਰਾ ਅਪਰੂਵ ਕਰ ਜਾਂਗੇ, ਉਹ ਸ਼ਾਇਦ ਬਹੁਤ ਵੱਡਾ ਭੁਲੇਖਾ ਉਹਨਾਂ ਦਾ, ਤੇ ਪਤਾ ਬੀਜੇਪੀ ਨੂੰ ਵੀ ਹੈ। ਜੇ ਅਗਰ ਇਹ ਦੁਬਾਰਾ ਰਲਦੇ ਵੀ ਹੈ, ਹੁਣ ਬੀਜੇਪੀ ਇਹਨਾਂ ਨੂੰ ਕਦੇ ਉਹ ਸੀਟ ਨਹੀਂ ਦੇਊਗੀ।
ਬਿਲਕੁਲ, ਹਾਂ।
ਹੁਣ ਉਹ 50-50 ਵਿੱਚ ਆਉਣਗੇ, 50-50 ਦੇ ਵਿੱਚ ਆਉਣਗੇ ਵੀ 50 ਤੁਹਾਡੀਆਂ, 50 ਮੁੱਖ ਮੰਤਰੀ ਸਾਡਾ ਵੀ ਹੋ ਸਕਦਾ।
ਬਿਲਕੁਲ।
ਠੀਕ ਹੈ, ਬਾਕੀ ਡਿਪੈਂਡ ਕਰਦਾ ਵੀ ਜੇ ਅਗਰ 2027 ਦੇ ਵਿੱਚ ਕਿਹਦੇ ਐਮਐਲਏ ਜ਼ਿਆਦਾ ਬਣਦੇ, ਜਿਹਦੇ ਵੱਧ ਬਣ ਗਏ ਉਹ ਮੁੱਖ ਮੰਤਰੀ ਤਾਂ ਉਹਦਾ ਬਣੂਗਾ।
ਮੰਤਰੀ ਉਹਦਾ ਬਣੂਗਾ।
ਹੁਣ ਉਹ ਗੱਲ ਤਾਂ ਰਹੀ ਨਹੀਂ। ਅੱਗੇ ਕਹਿੰਦੇ ਨਹੁੰ ਮਾਸ ਦਾ ਰਿਸ਼ਤਾ ਜੀ, ਵੱਡਾ ਭਾਈ ਛੋਟਾ ਭਾਈ, ਪਤਾ ਨਹੀਂ ਉਹ ਕੀ ਕੀ ਕਹਿੰਦੇ ਹੁੰਦੇ ਸੀ, ਕਈ ਕੁਝ ਕਹਿੰਦੇ ਹੁੰਦੇ ਸੀ, ਹਨਾ, ਇਹ ਸਿਆਸੀ ਗੱਲਾਂ ਬਾਤਾਂ ਹੀ ਹੈਗੀਆਂ, ਨਹੁੰ ਮਾਸ ਦਾ ਰਿਸ਼ਤਾ ਜਾਂ ਫਲਾਨਾ। ਪਰ ਗੱਲ ਵਿੱਚੋਂ ਇਹ ਹੈਗੀ ਆ, ਮੈਂ ਵਕਾਲਤ ਇਸ ਕਰਕੇ ਕਰਦਾ, ਨੈਸ਼ਨਲ ਪਾਰਟੀਆਂ ਦੇ ਨਾਲ ਨਾਲ ਖੇਤਰੀ ਪਾਰਟੀ ਦਾ ਰਹਿਣਾ ਬਹੁਤ ਜ਼ਰੂਰੀ ਹੈ। ਖੇਤਰੀ ਪਾਰਟੀ ਇੱਕੋ ਇੱਕ ਇਹੀ ਹੈ ਜਿਹੜੀ ਮਤਲਬ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲਗਾਤਾਰ ਸੱਤਾ ਦੇ ਵਿੱਚ ਹੀ ਰਹੀ ਹੈ ਤੇ ਨੈਸ਼ਨਲ ਪਾਰਟੀਆਂ ਦੇ ਨਾਲ ਮੁਕਾਬਲਾ ਕੀਤਾ। ਉਹਦੇ ਮੁਕਾਬਲੇ ਬਰਾਬਰ ਹੋਰ ਹਜੇ ਖੇਤਰੀ ਪਾਰਟੀ ਕੋਈ ਹੈ ਨਹੀਂ। ਠੀਕ ਹੈ, ਸਿਮਰਨਜੀਤ ਸਿੰਘ ਮਾਨ ਲਗਾਤਾਰ ਆਪਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਾ ਕੇ ਚੱਲ ਰਹੇ ਹੈਗੇ ਆ, ਐਮਪੀ ਵੀ ਬਣੇ ਹੈਗੇ ਆ, ਪਰ ਐਮਐਲਏ ਉਹਨਾਂ ਦਾ ਨਹੀਂ ਕੋਈ ਬਣਿਆ, ਪਰ ਉਹ ਲੜਾਈ ਲੜ ਰਹੇ ਆ। ਪਰ ਇਹ ਤਾਂ ਰਹੀ ਹੈ ਨਾ ਲੰਬਾ ਸਮਾਂ, ਇਸ ਕਰਕੇ ਮੈਂ ਵਕਾਲਤ ਕਰਦਾ ਵੀ ਜੇ ਅਗਰ ਭਾਵੇਂ ਸਰਕਾਰ ਜਿਹਦੀ ਮਰਜ਼ੀ ਆ ਜੇ, ਪਰ ਜਿੰਨਾ ਚਿਰ ਖੇਤਰੀ ਪਾਰਟੀ ਉਹਨਾਂ ਦੇ ਬਰਾਬਰ ਨਹੀਂ ਹੋਊਗੀ, ਉਹਨਾਂ ਨੂੰ ਸਾਡੇ ਜਿਹੜੇ ਪੰਜਾਬ ਦੇ ਮੁੱਦੇ ਆ, ਪੰਜਾਬ ਦੀਆਂ ਸਮੱਸਿਆਵਾਂ, ਓਨਾ ਚਿਰ ਉਹਨਾਂ ਪਾਰਟੀਆਂ ਨੂੰ ਨਹੀਂ ਪਤਾ ਲੱਗਣਾ ਓਨਾ ਚਿਰ। ਉਹਨਾਂ ਨੂੰ ਜਗਾਉਣ ਵਾਸਤੇ ਇਹਨਾਂ ਦਾ ਰਹਿਣਾ ਬਹੁਤ ਜ਼ਰੂਰੀ ਹੈ। ਇਹ ਰਹਿਣਗੇ ਤਾਂ ਜੇ ਅਗਰ ਇਹ ਮਤਲਬ ਆਹ ਜਿੰਨੇ ਚਾਪਲੂਸ ਕਿਸਮ ਦੇ ਲੋਕ ਆ ਜਿਹੜੇ ਇਸ ਪਾਰਟੀ ਨਾਲ ਜੁੜੇ ਹੋਏ ਆ, ਤੇ ਜਿਹੜੇ ਪੁਰਾਣੇ ਲੀਡਰ ਇਹਨਾਂ ਨੂੰ ਕਰੋ ਸਾਈਡ ਤੇ, ਤੇ ਉਦੋਂ ਨਵੀਂ ਟੀਮ ਲਿਆਓ ਕੋਈ ਨਾ ਕੋਈ, ਤੇ ਫੇਰ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਦਾ ਦੁਬਾਰਾ ਖੜਾ ਹੋ ਜਾਊਗਾ। ਤੇ ਜਿੰਨੇ ਆਹ ਗਰੁੱਪ ਜੇ ਛੋਟੇ ਛੋਟੇ ਬਣੇ ਫਿਰਦੇ ਆ, ਸ਼੍ਰੋਮਣੀ ਛੋਟੇ ਛੋਟੇ ਅਕਾਲੀ ਦਲ, ਉਹ ਸਾਰੇ ਇਕੱਠੇ ਵੀ ਹੋ ਸਕਦੇ ਆ।
ਬਿਲਕੁਲ ਜੀ।
ਠੀਕ ਹੈ, ਤੇ ਬੜੇ ਸੰਤ ਮਹਾਂਪੁਰਸ਼, ਆਪਣੇ ਸੰਤ ਸਮਾਜ ਵੀ ਹੈਗਾ, ਤੇ ਲੋਕਾਂ ਨੇ ਹੁਣ ਪਹਿਲੀ ਗੱਲ ਤਾਂ ਇਹ ਹੈ ਵੀ ਜਿੰਨੇ ਪੁਰਾਣੇ ਲੀਡਰ ਆ ਉਹਨਾਂ ਨੂੰ ਆ ਨਵੇਂ ਹਾਜ਼ਮ ਹੀ ਨਹੀਂ ਹੋ ਰਹੇ।
ਬਿਲਕੁਲ, ਹਾਂ।
ਆ ਪਿੱਛੇ ਜੇ ਦੋ ਐਮਪੀ ਬਣੇ ਆ, ਭਾਈ ਅੰਮ੍ਰਿਤਪਾਲ ਸਿੰਘ ਬਣੇ ਆ ਤੇ ਭਾਈ ਸਰਬਜੀਤ ਸਿੰਘ ਬਣੇ ਆ, ਇਹ ਇਹਨਾਂ ਨੂੰ ਹਾਜ਼ਮ ਹੀ ਨਹੀਂ ਹੋ ਰਹੇ।
ਅੰਮ੍ਰਿਤਪਾਲ ਸਰਬਜੀਤ ਸਿੰਘ ਖਾਲਸਾ, ਹਾਂ।
ਹੁਣ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਭੇਜਤਾ, ਸਰਕਾਰ ਦੀ ਚਲੋ ਪਾਲਿਸੀ ਜੋ ਵੀ ਸੀਗਾ ਉਹਨਾਂ ਨੇ ਭੇਜਤਾ, ਇਹ ਕਿਸੇ ਨੇ ਆਵਾਜ਼ ਉਠਾਈ ਵੀ ਉਹਨੂੰ ਬਾਹਰ ਲੈ ਕੇ ਆਓ?
ਬਿਲਕੁਲ
ਠੀਕ ਹੈ, ਸਰਬਜੀਤ ਸਿੰਘ ਬਣਿਆ, ਇਹਦੀ ਕੋਈ ਸਪੋਰਟ ਕਰਦਾ?
ਨਹੀਂ।
ਉਹ ਕਹਿੰਦੇ ਇਹ ਕਿੱਥੋਂ ਬਣ ਗਿਆ? ਚਲੋ ਸਰਬਜੀਤ ਨੂੰ ਲੋਕਾਂ ਨੇ ਐਮਪੀ ਨਹੀਂ ਬਣਾਇਆ, ਲੋਕਾਂ ਨੇ ਉਹਦੇ ਪਿਓ ਨੂੰ ਐਮਪੀ ਬਣਾਤਾ।
ਬਿਲਕੁਲ।
ਠੀਕ ਹੈ, ਉਹ ਕਹਿੰਦੇ ਵੀ ਠੀਕ ਆ ਵੀ ਇਹਨੇ, ਪਰ ਲੋਕਾਂ ਦੀ ਨਬਜ਼ ਕਿਉਂ ਨਹੀਂ ਪਛਾਣਦੇ ਇਹ ਲੋਕ? ਭਾਵੇਂ ਕਿਸੇ ਵੀ ਪਾਰਟੀ ਦਾ ਸਮਾਂ, ਤੁਸੀਂ ਘੱਟੋ ਘੱਟ ਲੋਕਾਂ ਦੀ ਨਬਜ਼ ਤਾਂ ਪਛਾਣੋ, ਲੋਕ ਕੀ ਚਾਹੁੰਦੇ ਆ। ਲੋਕ ਆਖਦੇ ਵੀ ਸਾਨੂੰ ਮਤਲਬ ਵਧੀਆ ਬੰਦੇ ਚਾਹੀਦੇ ਆ ਜਿਹੜੇ ਸਾਡੀ ਗੱਲ ਕਰੇ, ਸਾਡੇ ਪੰਥ ਦੀ ਗੱਲ ਕਰੇ ਤੇ ਸਾਡੀ ਜਿਹੜੀ ਸਿੱਖੀ ਹੈ ਜਿਉਂਦੀ ਰਹੇ।
ਬਿਲਕੁਲ।
ਠੀਕ ਹੈ, ਭਾਵੇਂ ਇੱਥੇ ਪੰਜਾਬ ਦੇ ਵਿੱਚ ਸਾਰੇ ਤਰ੍ਹਾਂ ਦੇ ਧਰਮ ਦੇ ਲੋਕ ਰਹਿੰਦੇ ਆ, ਕਿਸੇ ਦੀ ਕੋਈ ਲੜਾਈ ਨਹੀਂ, ਨਾ ਹਿੰਦੂ ਦੀ, ਨਾ ਸਿੱਖ ਦੀ, ਨਾ ਮੁਸਲਮਾਨ ਦੀ, ਨਾ ਈਸਾਈ ਦੀ, ਕੋਈ ਲੜਾਈ ਨਹੀਂ।
ਜੀ।
ਸਾਰੇ ਬੜੀ ਸ਼ਾਂਤੀ ਨਾਲ ਰਹਿ ਰਹੇ ਆ। ਕਦੇ ਮੇਰਾ ਖਿਆਲ ਕਿਤੇ ਇਸ ਤਰ੍ਹਾਂ ਦਾ ਸੈਸ਼ਨ ਆ, ਬਾਕੀ ਸਟੇਟਾਂ ਦੇ ਵਿੱਚ ਵੇਖ ਲਓ ਜਾ ਕੇ, ਕਿਤੇ ਨਾ ਕਿਤੇ ਜਾ ਕੇ ਕੋਈ ਨਾ ਕੋਈ ਘਟਨਾਕ੍ਰਮ ਹੁੰਦੇ ਰਹਿੰਦੇ ਆ ਵੀ ਮੁਸਲਮਾਨ ਜਾਂ ਹਿੰਦੂਆਂ ਦੀ ਲੜਾਈ ਹੋ ਗਈ, ਪਰ ਪੰਜਾਬ ਦੇ ਵਿੱਚ ਕਿਤੇ ਇਸ ਤਰ੍ਹਾਂ ਦੀ ਨਹੀਂ ਹੋਈ।
ਬਿਲਕੁਲ।
ਪਰ ਇੱਥੇ ਬਹੁਗਿਣਤੀ ਸਿੱਖਾਂ ਦੀ ਹੈਗੀ ਆ। ਇੱਥੇ ਸਿੱਖੀ ਨੂੰ ਬਚਾਉਣ ਵਾਸਤੇ, ਵਰਲਡ ਦੇ ਵਿੱਚ ਸਿੱਖੀ ਨੂੰ ਬਚਾਉਣ ਵਾਸਤੇ ਪੰਜਾਬ ਦੇ ਵਿੱਚ ਸਿੱਖੀ ਦਾ ਪ੍ਰਫੁੱਲਤ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ।
ਹੋਊਗੀ ਕਿਵੇਂ? ਜੇ ਅਗਰ ਸਾਡੇ ਚੰਗੇ ਲੀਡਰ ਹੋਣਗੇ, ਠੀਕ ਹੈ, ਚੰਗੇ ਲੋਕ ਸਾਡੇ ਅੱਗੇ ਆਉਣਗੇ ਤੇ ਅਸੀਂ ਆਪਦੇ ਧਰਮ ਦਾ ਵਧੀਆ ਤਰੀਕੇ ਨਾਲ ਪ੍ਰਚਾਰ ਕਰਾਂਗੇ।
ਸਹੀ ਹੈ।
ਪਰ ਕਹਿੰਦੇ ਥੋਪਣਾ ਨਹੀਂ, ਪ੍ਰਚਾਰ ਕਰ ਸਕਦੇ ਹਾਂ ਵੀ ਸਾਡੇ ਜਿਹੜੇ।
ਪ੍ਰਚਾਰ ਕਰ।
ਫਿਰ ਦੂਜੀ ਗੱਲ, ਪੰਥਕ ਸਰਕਾਰ ਸੀ ਇਹਨਾਂ ਦੀ, ਮੈਂ ਛੋਟੀ ਜਿਹੀ ਵੈਸੇ ਹੀ ਗੱਲ ਕਰਦਾ, ਪੰਥਕ ਸਰਕਾਰ ਸੀਗੀ, 10 ਸਾਲ 15 ਸਾਲ ਰਹਿ ਕੇ ਗਏ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ। ਕਿਉਂਕਿ ਮੇਰਾ ਖਿਆਲ ਆ ਵੀ ਕਿਤੇ ਨਾ ਕਿਤੇ ਜਾ ਕੇ ਜਿੰਨੇ ਸਾਡੇ ਪੰਜਾਬ ਦੇ ਸਕੂਲ ਹੈ ਉਹਨਾਂ ਦੇ ਵਿੱਚ ਕਿੰਨਾ ਕੁ ਲਿਟਰੇਚਰ ਸਾਡੇ ਗੁਰੂਆਂ ਨਾਲ ਸੰਬੰਧਿਤ ਪੜ੍ਹਾਇਆ ਜਾ ਗਿਆ ਹੁਣ ਤੱਕ? ਸਾਨੂੰ ਤਾਂ ਪੜ੍ਹਾਈ ਗਏ ਉਹ ਟੀਪੂ ਸੁਲਤਾਨ, ਉਹ ਪਤਾ ਨਹੀਂ ਕਿਹੜੇ ਕਿਹੜੇ ਰੰਗਰੇਟੇ ਨੂੰ ਟੁੱਟੇ ਪੜ੍ਹਾਈ ਗਏ।
ਬਿਲਕੁਲ।
ਠੀਕ ਹੈ, ਅੱਜ ਤੱਕ ਕਦੇ ਸਾਡੇ ਜਿਹੜੇ ਬਹਾਦਰ ਸੂਰਮੇ ਸੀ, ਬੰਦਾ ਸਿੰਘ ਬਹਾਦਰ ਸੀਗੇ, ਹਰੀ ਸਿੰਘ ਨਲੂਆ ਵਰਗੇ ਸੀਗੇ, ਮਹਾਰਾਣਾ ਅਜੀਤ ਸਿੰਘ ਸੀਗਾ, ਕਿਸੇ ਨੇ ਅੱਜ ਤੱਕ ਚੱਜ ਨਾਲ ਪੜ੍ਹਾਇਆ ਕਿਸੇ ਨੂੰ? ਤੁਸੀਂ ਅੱਜ ਵੀ ਜਾ ਕੇ ਪ੍ਰਾਈਵੇਟ ਸਕੂਲਾਂ 'ਚ ਪੁੱਛ ਲਓ, ਸਰਕਾਰੀ ਸਕੂਲਾਂ 'ਚ ਪੁੱਛ ਲਓ, ਪਤਾ ਹੀ ਨਹੀਂ ਕਿਸੇ ਨੂੰ ਜਵਾਕ ਨੂੰ।
ਬਿਲਕੁਲ।
ਮੈਂ ਇੱਕ ਸਕੂਲ ਵਾਲਿਆਂ ਨੂੰ ਆਖਿਆ, ਮੈਂ ਕਿਹਾ ਯਾਰ ਤੁਸੀਂ ਦੂਜਾ ਉਹ ਸਾਡੇ ਗੁਰੂਆਂ ਨਾਲ ਸੰਬੰਧਿਤ ਇੱਕ ਫਲੈਕਸੀ ਲਾ ਦਿਓ ਤੇ ਨਾਲ ਜੇ ਤੁਹਾਨੂੰ ਇਹ ਲੱਗਦਾ ਵੀ ਕੋਈ ਦੂਸਰਾ ਧਰਮ ਵਾਲਾ ਨਾਰਾਜ਼ ਨਾ, ਉਹਨਾਂ ਦੇ ਵੀ ਲਾ ਦਿਓ, ਦੂਸਰਾ ਵੀ ਲਾ ਦਿਓ, ਤੀਸਰਾ ਵੀ ਲਾ ਦਿਓ, ਤੇ ਚਾਰ ਫਲੈਕਸਾਂ ਲਾ ਦਿਓ ਵੀ ਆਹ ਸਿੱਖ ਧਰਮ ਨਾਲ ਸੰਬੰਧਿਤ ਗੁਰੂ ਆ, ਪਹਿਲਾ, ਦੂਜਾ, ਚੌਥਾ, ਪੰਜਵਾਂ, ਹਨਾ।
ਉਹਨਾਂ ਦਾ
ਠੀਕ ਹੈ, ਦੂਜਿਆਂ ਦੇ ਵੀ ਲਾ ਦਿਓ ਵੀ ਭਾਈ ਆਹ ਰਾਮ ਦੀ ਤਸਵੀਰ ਹੈ ਜਾਂ ਆਹ ਫਲਾਣਾ ਹੈਗਾ, ਵੀ ਤੁਸੀਂ ਘੱਟੋ ਘੱਟ ਸਾਡੇ ਬੱਚਿਆਂ ਨੂੰ ਸਾਡੇ ਜਿਹੜੇ ਧਾਰਮਿਕ ਗੁਰੂ ਉਹਨਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਉਹ ਪ੍ਰੈਸ਼ਰ ਹੀ ਇੰਨਾ ਮੰਨਦੇ, ਉਹ ਕਹਿੰਦੇ ਜੇ ਅਗਰ ਅਸੀਂ ਐਂ ਕਰ ਲੈਣ ਹੋ ਸਕਦਾ ਦੂਜੇ ਧਰਮ ਵਾਲੇ ਨਾਰਾਜ਼ ਹੀ ਨਾ ਹੋ ਜਾਣ।
ਬਿਲਕੁਲ ਨਹੀਂ ਬਰਾੜ ਸਾਹਿਬ, ਗੱਲ ਇਹ ਵੀ ਹੈ ਨਾ, ਜਿੱਦੇ ਦੇਖੋ ਤੁਸੀਂ ਹੁਣ ਸੋਚਣ ਵਾਲੀ ਗੱਲ ਆ, ਬਹੁਤ ਸਾਰੇ ਜਿਹੜੇ ਹੈਗੇ ਬੁੱਧੀਜੀਵੀ ਲੋਕ ਬਾਕੀ ਸਟੇਟਾਂ ਦੀ ਗੱਲ ਕਰਦੇ ਆ, ਉਹ ਆਪਦੀ ਭਾਸ਼ਾ ਦੀ ਵੀ ਜਿਹੜੀ ਗੱਲ ਕਰਦੇ ਆ, ਉੱਥੋਂ ਦੇ ਜਿਹੜੇ ਭੂਗੋਲਿਕ ਤੇ ਇਤਿਹਾਸਕ ਮਦਾਂ ਨੂੰ ਉਹ ਜਿਹੜੀ ਬਿਲਕੁਲ ਜਿਹੜੀ ਪ੍ਰਮੁੱਖ ਰੱਖ ਕੇ ਚੱਲਦੇ ਆ। ਪਰੰਤੂ ਪੰਜਾਬ ਦੀਆਂ ਸਰਕਾਰਾਂ ਨੇ, ਪੰਜਾਬ ਦੀ ਜਿਹੜੀ ਤੁਸੀਂ ਖੇਤਰੀ ਪਾਰਟੀ ਦੀ ਜਿਹੜੀ ਸਰਕਾਰ ਕਹਿੰਦੇ ਆ, ਇਹਨਾਂ ਨੇ ਤਵੱਜੋ ਨਹੀਂ ਦਿੱਤੀ ਕਿੱਥੇ ਅਸੀਂ ਵੀ ਸਿੱਖ ਬਾਕੀ ਧਰਮਾਂ ਦੇ ਨਾਲ ਨਾਲ ਹਿੰਦੂ ਧਰਮ ਦਾ, ਈਸਾਈ ਧਰਮ ਦਾ, ਮੁਸਲਮਾਨ ਧਰਮ ਦਾ ਸਾਨੂੰ ਜਿਹੜਾ ਸਤਿਕਾਰ ਕਰਨਾ ਬਣਦਾ, ਉਹਦੇ ਨਾਲ ਨਾਲ ਸਿੱਖ ਧਰਮ ਦਾ ਪ੍ਰਚਾਰ ਵੀ ਤੇ ਨਾਲ ਸਤਿਕਾਰ ਵੀ ਸਕੂਲਾਂ ਦੇ ਵਿੱਚ ਇੱਕ ਸਬਜੈਕਟ ਤੌਰ ਤੇ ਲਾਉਣ ਦੀ ਲੋੜ ਸੀਗੀ। ਨਾਲ ਦੀ ਨਾਲ ਪੰਜਾਬੀ ਭਾਸ਼ਾ ਤੇ ਵੀ ਕੰਮ ਕਰਨਾ ਚਾਹੀਦਾ। ਹੁਣ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੁਣ ਵੀ ਮੁੱਦਾ ਹੁੰਦਾ, ਤੁਹਾਨੂੰ ਪੰਜਾਬੀ ਕਈ ਥਾਵਾਂ ਤੇ ਬੋਲਣੀ ਜਿਹੜੀ ਹੈਗੀ ਆ ਮਨਾਹੀ ਕਰਦੇ ਆ। ਪਰੰਤੂ ਕਿਤੇ ਨਾ ਕਿਤੇ ਜਿਹੜੀ ਕਮੀ ਇਸ ਸਰਕਾਰ ਦੀ ਜਿਹੜੀ ਜਾ ਰਹੀ ਆ ਨਾ, ਜਿਹੜੀ ਤੁਸੀਂ ਗੱਲ ਕਰਦੇ ਆ ਵੀ ਅਕਾਲੀ ਦਲ ਨਿਘਾਰ ਵੱਲ ਜਾ ਰਿਹਾ, ਉਹਦੀਆਂ ਆਪਦੀਆਂ ਕਮੀਆਂ, ਉਹਨਾਂ ਨੇ ਆਪਦੀਆਂ ਜ਼ਿੰਮੇਵਾਰੀਆਂ ਨੂੰ ਪੂਰੀ ਤਰ੍ਹਾਂ ਨਿਭਾਇਆ ਹੀ ਨਹੀਂ। ਇਹਦਾ ਇਹ ਵੀ ਕਾਰਨ ਮੰਨ ਕੇ ਚੱਲ ਸਕਦੇ। ਪਰੰਤੂ ਜਿਵੇਂ ਤੁਸੀਂ ਆਖਿਆ, ਜਿਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ, ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਹੋਰ ਜਿੰਨੇ ਵੀ ਜਿਹੜੇ ਹੈਗੇ ਆ ਸਿੱਖ ਧਰਮ ਦੀਆਂ ਬਾਕੀ ਸੰਸਥਾਵਾਂ ਹੈਗੀਆਂ ਜਾਂ ਸਿਆਸੀ ਪਾਰਟੀਆਂ ਹੈਗੀਆਂ, ਇੱਕ ਮੁੱਠ ਹੋ ਕੇ ਜੇ ਇਹ ਚੋਣ ਲੜਦੀਆਂ, ਸਰਕਾਰ ਮੁੜ ਬਣਾਉਂਦੀਆਂ ਆਪਦੀ ਪੰਜਾਬ ਦੀਆਂ ਖੇਤਰੀ ਪਾਰਟੀਆਂ ਦੀ, ਤਾਂ ਪੰਜਾਬ ਦਾ ਕਿਤੇ ਨਾ ਕਿਤੇ ਭਲਾ ਹੋ ਸਕਦਾ। ਬਰਾੜ ਸਾਹਿਬ, ਮੈਂ ਸਮਝ ਗਿਆ, ਜਿਵੇਂ ਤੁਸੀਂ ਹਰ ਵਾਰ ਕਹਿੰਦੇ ਆ ਵੀ ਖੇਤਰੀ ਪਾਰਟੀ ਦਾ ਜਿਉਂਦਾ ਰਹਿਣਾ ਜ਼ਰੂਰੀ ਆ ਪੰਜਾਬ ਨੂੰ ਜਿਉਂਦਾ ਰੱਖਣ ਵਾਸਤੇ, ਇਤਿਹਾਸ ਨੂੰ ਪੰਜਾਬ ਦੇ ਜਿਉਂਦਾ ਰੱਖਣ ਵਾਸਤੇ, ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਖੇਤਰੀ ਪਾਰਟੀ ਦਾ ਜਿਹੜਾ ਜਿਉਂਦਾ ਰਹਿਣਾ ਜਾਂ ਉਹਦਾ ਹੋਂਦ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਆ। ਤੁਸੀਂ ਬਹੁਤ ਕੀਮਤੀ ਵਿਚਾਰ ਰੱਖੇ, ਆਪਣੇ ਜਿਹੜੇ ਪਲੇਟਫਾਰਮ ਤੇ ਮੈਨੂੰ ਵੀ ਆਉਣ ਦਾ ਮੌਕਾ ਦਿੱਤਾ ਤੇ ਧੰਨਵਾਦ ਕਰਦੇ। ਹੋਰ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਬਸ ਮੈਂ ਤਾਂ ਇਹੀ ਕਹੂੰਗਾ ਵੀ ਦੇਖੋ ਜਿਹੜਾ ਸਾਡਾ ਹੈਡਿੰਗ ਹੈਗਾ, ਹੈਡਿੰਗ ਇਹੀ ਸੀਗਾ ਵੀ ਮਤਲਬ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਆ ਦੁੱਧ ਧੋਤਾ ਤੇ ਜਥੇਦਾਰ ਦੋਸ਼ੀ ਕਿਉਂ? ਜੇਕਰ ਜਥੇਦਾਰ ਨੂੰ ਅਸੀਂ ਦੋਸ਼ੀ ਕਹਿ ਰਹੇ ਆ ਤੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈਗਾ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਜੀ।
ਕਿਉਂਕਿ ਉਹਦੇ ਵੱਲੋਂ ਵੀ ਤਾਂ ਇੱਕ ਰਹਿਤ ਕੀਤੀ ਗਈ ਹੈ ਵੀ ਵੇਖੋ ਉਹਨਾਂ ਨੇ ਬੜੀਆਂ ਲੋਕਾਂ ਨੂੰ ਸੇਧਾਂ ਦੇਣੀਆਂ ਹੁੰਦੀਆਂ, ਜੇ ਅਗਰ ਉਹ ਲੋਕ ਇਸ ਤਰ੍ਹਾਂ ਦੀਆਂ ਗਾਲਾਂ ਕੱਢਦੇ ਆ ਜਾਂ ਇਸ ਤਰ੍ਹਾਂ ਦਾ ਮੰਦਾ ਬੋਲਦੇ ਹੈਗੇ ਆ ਤੇ ਉਹ ਤੇ ਕਾਰਵਾਈ ਬਣਦੀ ਸੀਗੀ। ਤੇ ਇੱਕ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਗਾਂਹ ਜਾ ਕੇ ਇੱਕ ਚੇਅਰਪਰਸਨ ਦੇ ਕੋਲੇ ਜਾ ਕੇ ਪੇਸ਼ ਹੋ ਰਿਹਾ ਤੇ ਉੱਥੇ ਗਲਤੀਆਂ ਮਾਫੀਆਂ ਮੰਗ ਰਿਹਾ, ਉਹ ਕੀ ਸਾਡੀ ਜਿਹੜੀ ਮਤਲਬ ਸੰਸਥਾ ਨੂੰ ਕੀ ਉਹ ਸੇਧ ਦੇਊਗਾ? ਤੇ ਜ਼ਿੰਮੇਵਾਰੀ ਬਣਦੀ ਸੀ ਵੀ ਉਹ ਆਪਦੀ ਜ਼ਿੰਮੇਵਾਰੀ ਨੂੰ ਸਮਝਦਾ ਤਾਂ ਅਸਤੀਫਾ ਦਿੰਦਾ ਤੇ ਫੇਰ ਅਸਤੀਫਾ ਦੇ ਕੇ ਆਪਦੀਆਂ ਗਲਤੀਆਂ ਮੰਨਦਾ, ਉਸ ਤੋਂ ਬਾਅਦ ਉਹਨੂੰ ਮੈਂਬਰ ਪ੍ਰਧਾਨ ਬਣਾਉਂਦੇ ਨਾ ਬਣਾਉਂਦੇ ਬਾਅਦ ਦੀਆਂ ਗੱਲਾਂ ਸੀ। ਤੇ ਜੇ ਅਗਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ 15 ਦਿਨਾਂ ਲਈ ਸਸਪੈਂਡ ਕੀਤਾ ਜਾ ਸਕਦਾ ਤੇ ਫਿਰ ਪ੍ਰਧਾਨ ਨੂੰ ਕਿਉਂ ਨਹੀਂ ਸਸਪੈਂਡ ਕੀਤਾ ਗਿਆ? ਇਹ ਵੀ ਇੱਕ ਕੁਐਸਚਨ ਚਿੰਨ੍ਹ ਹੈਗਾ। ਤੇ ਮੈਂ ਉਮੀਦ ਕਰਦਾ ਤੁਸੀਂ ਜਿੰਨੇ ਸਾਡੇ ਬੰਦੇ ਸਾਨੂੰ ਸੁਣਦੇ ਪਏ ਸੀ, ਸਾਨੂੰ ਸ਼ੇਅਰ ਜ਼ਰੂਰ ਕਰ ਲਿਓ, ਕਿਉਂਕਿ ਲੋਕ ਜ਼ਿਆਦਾਤਰ ਮਾਰ ਧਾੜ ਵਾਲੀਆਂ ਖਬਰਾਂ ਨੂੰ ਤਰਜੀਹ ਦਿੰਦੇ ਆ।
ਬਿਲਕੁਲ।
ਕਿ ਗੱਲਾਂ ਬਾਤਾਂ ਨੂੰ ਲੋਕ ਪਸੰਦ ਘੱਟ ਕਰਦੇ ਹੈਗੇ ਆ। ਹੋ ਸਕਦਾ ਕਿ ਹਰ ਹਫ਼ਤੇ ਇਹੋ ਜਿਹੀ ਕੋਈ ਨਾ ਕੋਈ ਗੱਲਬਾਤ ਰੱਖਿਆ ਕਰਾਂਗੇ। ਤੇ ਕਲਿਆਣ ਕਾਫੀ ਕਹਿ ਰਿਹਾ ਸੀਗਾ, ਕਹਿੰਦਾ ਵੀ ਗੱਲਬਾਤ ਕਰਨੀ ਹੈਗੀ ਤੇ ਮੇਰੇ ਤੇ ਟਿੱਪਣੀ ਕਰਦਾ ਤੂੰ ਖੇਤਰੀ ਪਾਰਟੀ ਦੀ ਵਾਰ-ਵਾਰ ਗੱਲ ਕਿਉਂ ਕਰਦਾ ਹੈ, ਤੇ ਅੱਜ ਸਾਹਮਣੇ ਆ ਜਾ। ਮੈਂ ਤਾਂ ਇਸੇ ਕਰਕੇ ਕਰਦਾ ਸੀਗਾ, ਬਚਾ ਲਓ ਪੰਜਾਬ ਨੂੰ ਜੇ ਬਚਦਾ ਹੈਗਾ। ਜੇ ਅਗਰ ਤੁਸੀਂ ਵੀ ਸਹਿਮਤ ਹੈਗੇ ਆ ਤੇ ਆ ਪੁਰਾਣਿਆਂ ਨੂੰ ਕਰੋ ਪਾਸੇ ਤੇ ਨਵਿਆਂ ਨੂੰ ਲਿਆਓ, ਤੇ ਤਾਂ ਕਿ ਜਿਹੜਾ ਸਾਡਾ ਪੰਜਾਬ ਜਿਹੜਾ ਬਚਿਆ ਰਵੇ। ਤੇ
ਬਿਲਕੁਲ। ਬਰਾੜ ਸਾਹਿਬ, ਜਾਂਦੇ ਜਾਂਦੇ ਇਹ ਵੀ ਅਪੀਲ ਕਰਨੀ ਬਣਦੀ ਆ, ਬੇਸ਼ੱਕ ਅਸੀਂ ਜਿਹੜਾ ਹੈਗਾ ਉਹ ਹੋ ਸਕਦਾ ਓਡੀ ਵੱਡੀ ਗੱਲ ਨਾ ਕਰ ਸਕੀਏ, ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਆ ਵੀ ਸਾਰੇ ਸਿਸਟਮ ਦੇ ਵਿੱਚੋਂ ਜੋ ਹੁਣ ਤੱਕ ਉਹਨਾਂ ਸਜ਼ਾ ਲਈ ਆ ਜਾਂ ਸੇਵਾ ਲਈ ਆ, ਇਹ ਚ ਸਿਆਸੀਕਰਨ ਦੀ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀ ਸ਼ੰਕਾ ਉਹ ਵੀ ਸਪਸ਼ਟ ਕਰ ਦੇਣੀ ਚਾਹੀਦੀ ਵੀ ਇਹ ਚ ਸਿਆਸੀਕਰਨ ਕੋਈ ਨਹੀਂ ਹੈਗਾ। ਜੇਕਰ ਸਿਆਸੀਕਰਨ ਹੈ ਤਾਂ ਸਖਤੀ ਦੇ ਨਾਲ ਮੁੜ ਇਸ ਫੈਸਲੇ ਤੇ ਵਿਚਾਰ ਕਰਨ ਦੀ ਲੋੜ।
ਮੈਨੂੰ ਅੱਜ ਨਵੀਂ ਹੁਣੀ ਥੋੜ੍ਹੇ ਥੋੜ੍ਹੇ ਸਮਾਂ ਪਹਿਲਾਂ ਹੀ ਪਤਾ ਲੱਗਾ, ਕਹਿੰਦੇ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਸਸਪੈਂਡ ਕੀਤਾ ਗਿਆ ਸ਼੍ਰੋਮਣੀ ਕਮੇਟੀ ਵੱਲੋਂ, ਉਸ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਬਹੁਤ ਨਾਰਾਜ਼ਗੀ ਜਤਾਈ ਹੈਗੀ ਹੈ। ਤੇ ਇਹਦੇ ਸੰਬੰਧ ਵਿੱਚ ਅੱਗੇ ਜਾ ਕੇ ਕੀ ਅਪਡੇਟ ਆਉਂਦੀ, ਉਹ ਸਮੇਂ ਦੀ ਗੱਲ ਆ, ਪਰ ਕਿਤੇ ਨਾ ਕਿਤੇ ਜਾ ਕੇ ਮੈਨੂੰ ਲੱਗਦਾ ਸ਼ਾਇਦ ਵੀ ਬਹੁਤ ਜ਼ਿਆਦਾ ਮਤਲਬ ਉਥਲ ਪੁਥਲ ਆ ਜਿਹੜੀ ਆਉਣ ਵਾਲੇ ਦਿਨਾਂ 'ਚ ਹੋ ਸਕਦੀ ਹੈਗੀ ਹੈ। ਤੇ ਬਾਕੀ ਚਲੋ ਪ੍ਰਮਾਤਮਾ ਮਿਹਰ ਰੱਖੇ ਪੰਜਾਬ ਤੇ, ਤੇ ਸ਼ਹੀਦਾਂ ਦੇ ਦਿਨ ਚੱਲਦੇ ਹੈਗੇ ਆ, ਤੇ ਜੇ ਅਗਰ ਕੋਈ ਚੰਗੀ ਗੱਲ ਨਿਕਲ ਕੇ ਆਵੇ ਤੇ ਸਾਡੇ ਸ਼ਹੀਦਾਂ ਨੂੰ ਪ੍ਰਣਾਮ ਕੀਤਾ ਜਾਵੇ ਤੇ ਉਹਨਾਂ ਤੋਂ ਕੁਝ ਸੇਧ ਲਈ ਜਾਵੇ, ਜਿਨ੍ਹਾਂ ਨੇ ਸਾਡੇ ਮਤਲਬ ਸਾਨੂੰ ਬਚਾਉਣ ਲਈ ਆਪਣਾ ਸਰਬੰਸ ਸਾਰਾ ਉਹਨਾਂ ਨੇ ਮਤਲਬ ਵਾਰ ਦਿੱਤਾ ਹੈਗਾ। ਸ਼ਾਇਦ ਇਹ ਲੋਕ ਵੀ ਸਿਆਣੇ ਹੋ ਜਾਣ, ਉਮੀਦ ਕਰਦੇ ਆ। ਕਲਿਆਣ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।